ਦੇਖੋ, ਸਭ ਤੋਂ ਪਹਿਲਾਂ ਜੇਕਰ ਗੱਲ ਕਰ ਲਈਏ ਪੁਰਾਣੇ ਸਮੇਂ ਤੋਂ ਚੱਲੀ ਵਾਲੇ ਮਤਲਬ ਬਹੁਤ ਪੁਰਾਣੇ ਸਮੇਂ ਤੋਂ, ਰਾਜੇ ਮਹਾਰਾਜਿਆਂ ਦੇ ਟਾਈਮ ਤੋਂ ਚੱਲੀ ਆ ਰਹੀ ਇੱਕ ਪ੍ਰਥਾ ਹੈ, ਰੀਤੀ ਰਿਵਾਜ ਨਹੀਂ, ਇੱਕ ਪ੍ਰਥਾ ਹੈ।
ਰੀਤੀ ਰਿਵਾਜ 'ਚ। ਹੂੰ ਹੂੰ ਹੂੰ
ਪਰ ਇਹ ਪ੍ਰਥਾ ਕਿਉਂ ਬਣੀ ਸੀ, ਕਿਉਂ ਇਹ ਹੋਂਦ ਦੇ ਵਿੱਚ ਆਈ ਸੀ ਤੇ ਇਸ ਦਾ ਮਿਸਯੂਜ਼ ਕਦੋਂ ਸ਼ੁਰੂ ਹੋਇਆ?
ਹੂੰ
ਕਿ ਜਦੋਂ ਮਾਤਾ ਪਿਤਾ ਆਪਣੀ ਬੱਚੀ ਨੂੰ ਵਿਦਾ ਕਰਦੇ ਸੀ, ਵਿਆਹ ਕਰਦੇ ਸੀ, ਤੇ ਉਸ ਦੇ ਲਈ ਮਤਲਬ ਬਚਪਨ ਤੋਂ ਹੀ ਕੁਛ ਨਾ ਕੁਛ ਜੋੜਨਾ ਸ਼ੁਰੂ ਕਰਦੇ ਸੀ,
ਹੂੰ ਹੂੰ
ਮਤਲਬ ਘਰ ਦੇ ਵਿੱਚ ਵਰਤਣ ਵਾਲੀਆਂ ਚੀਜ਼ਾਂ। ਇਹ ਤਾਂ ਨਹੀਂ ਹੁੰਦਾ ਸੀ ਕਿ ਕਿਸੇ ਨੂੰ ਆਪਾਂ ਅਜਿਹੀ ਥਾਂ 'ਤੇ ਭੇਜ ਰਹੇ ਜਿੱਥੇ ਕੁਝ ਵੀ ਨਹੀਂ ਹੋਊਗਾ, ਪਰ ਇੱਕ ਮਾਂ ਪਿਓ ਦਾ ਲਾਡ ਪਿਆਰ ਹੁੰਦਾ ਸੀ, ਉਹ ਸੰਜੋ ਕੇ ਰੱਖਿਆ ਜਾਂਦਾ ਸੀ।
ਹੂੰ ਕੁਛ ਵੀ ਨਹੀਂ ਹੋਊਗਾ। ਹੂੰ
ਵੱਡੇ ਵੱਡੇ ਫਿਰ ਰਿਸ਼ਤੇਦਾਰਾਂ ਤੱਕ ਉਹ ਗਿਫਟ ਪਹੁੰਚਣੇ ਸ਼ੁਰੂ ਹੋ ਗਏ।
ਹੂੰ ਜੀ।
ਉਹ ਗਿਫਟ ਕਰਦੇ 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 ਫਿਰ ਇਹ ਲਾਲਚ ਜਾਂ ਖੂਨ ਕਹਿ ਲਈਏ ਮੂੰਹ ਨੂੰ ਲੱਗ ਗਿਆ, ਲੋਭੀ ਬਣ ਗਏ, ਫਿਰ ਉਹ ਮੰਗਣ ਲੱਗ ਗਏ।
ਹੂੰ ਦਾਜ ਦੇ ਲੋਭੀ ਬਣ ਗਏ ਲੋਕ। ਹੂੰ ਜੀ।
ਨਹੀਂ ਤਾਂ ਪਹਿਲਾਂ ਦੁੱਧ ਤੇ ਪੁੱਤ ਵਿਕਦਾ ਨਹੀਂ ਹੁੰਦਾ ਸੀ, ਇਹ ਤਾਂ ਹੁਣ ਪੁੱਤ ਵੇਚਣ ਵਾਲੀ ਗੱਲ ਹੋ ਗਈ ਨਾ।
ਹੂੰ ਬਿਲਕੁਲ ਜੀ, ਬਿਲਕੁਲ।
ਕਹਿਣ ਲੱਗ ਗਏ ਵੀ ਤੁਸੀਂ ਦੱਸੋ ਜੀ ਕਿੰਨਾ ਖਰਚਾ ਕਰੋਗੇ, ਤੁਸੀਂ ਵਿਆਹ 'ਤੇ ਕੀ ਦਿਓਗੇ ਜੀ।
ਹੂੰ ਜੀ।
ਤੇ ਫਿਰ ਜਦੋਂ ਕਹਿੰਦੇ ਆ ਨਾ, ਇੱਕ ਤਾਂ ਮਤਲਬ ਲਾ ਲਓ ਵੀ ਜੇ ਕੋਈ ਚੀਜ਼ ਮਿਲਦੀ ਹੈ ਤੇ ਉਹਦਾ ਲਾਲਚ ਵੱਧਦਾ ਚਲਾ ਜਾਂਦਾ, ਫਿਰ ਉਹ ਲਾਲਚ ਵੱਧਦਾ ਚਲਾ ਗਿਆ, ਵੱਧਦਾ ਚਲਾ ਗਿਆ, ਵੱਧਦਾ ਚਲਾ ਗਿਆ, ਤੇ ਇਸ ਦੀ ਭੇਂਟ, ਇਸ ਦੀ ਬਲੀ ਮਾਸੂਮ ਧੀਆਂ ਚੜ੍ਹਨੀਆਂ ਸ਼ੁਰੂ ਹੋ ਗਈਆਂ।
ਹੂੰ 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 ਜੀ।
ਤੇ ਸਹੁਰੇ ਘਰ ਪਹੁੰਚੇਗੀ ਡੋਲੀ 'ਚ ਤੇ ਅਰਥੀ ਉਹ ਨਿਕਲੂਗੀ।
ਹੂੰ ਤੇਰੀ ਅਰਥੀ ਉੱਥੇ ਹੀ ਜਾਏਗੀ। ਜੀ।
ਉਸ ਤਰ੍ਹਾਂ ਦੇ ਸਿਧਾਂਤ ਸੀ।
ਹੂੰ
ਮਰਦ ਜਿਹੜੇ ਸੀ, ਮਰਦ ਪ੍ਰਧਾਨ ਸਮਾਜ ਸੀ, ਉਹ ਪੈਰ ਦੀ ਜੁੱਤੀ ਸਮਝਦੇ ਸੀ ਔਰਤ ਨੂੰ, ਤੋਂ ਤਸੀਹੇ, ਅੱਤਿਆਚਾਰ, ਤੇ ਇੱਕ ਦਹੇਜ ਵੀ ਇੱਕ ਅੱਤਿਆਚਾਰ ਬਣ ਗਿਆ ਸੀ।
ਹੂੰ ਜੀ, ਬਿਲਕੁਲ। ਹੂੰ
ਪੜ੍ਹੇ ਲਿਖੇ ਹੋ ਗਏ, ਜਿਹੜੀਆਂ ਲੜਕੀਆਂ ਸੀ ਉਹ ਪੜ੍ਹੀਆਂ ਲਿਖੀਆਂ ਹੋ ਗਈਆਂ, ਫਿਰ ਇਸ ਦੀ ਆਵਾਜ਼ ਉੱਠਣੀ ਸ਼ੁਰੂ ਹੋਈ।
ਹੂੰ ਜੀ।
ਜਦੋਂ ਆਵਾਜ਼ ਉੱਠਣੀ ਸ਼ੁਰੂ ਹੋਈ ਤਾਂ 1961 ਦੇ ਵਿੱਚ ਡੌਰੀ ਐਕਟ ਅਮਲ ਦੇ ਵਿੱਚ ਲਿਆਂਦਾ ਗਿਆ।
ਹੂੰ ਹੂੰ ਲਿਆਂਦਾ ਗਿਆ।
ਜਿਹੜੀ 1961 ਦੇ ਵਿੱਚ ਕਾਨੂੰਨ ਨੇ ਕਿਹਾ ਵੀ ਇਹ ਤਾਂ ਅਪਰਾਧ ਹੈ, ਦਹੇਜ ਲੈਣਾ ਔਰ ਦਹੇਜ ਦੇਣਾ ਦੋਨੋਂ ਹੀ ਅਪਰਾਧ ਦੀ ਸ਼੍ਰਿੰਖਲਾ ਦੇ ਵਿੱਚ ਆ ਗਏ ਸੀ।
ਹੂੰ ਹੂੰ ਜੀ।
ਤੇ ਅੱਜ ਵੀ ਕੋਈ ਗੱਡੀ ਦੇ ਕਰਕੇ, ਹੈ ਨਾ, ਉਹ ਕਹਿੰਦੇ ਚੂੜਾ ਪਾ ਕੇ ਬੈਠੀ ਰਹੀ, ਪਿਓ ਬਰਾਤ 500 ਬੰਦੇ ਦੀ ਬਰਾਤ ਦੀ ਤਿਆਰੀ ਕਰਕੇ ਬੈਠਾ ਰਿਹਾ ਤੇ ਬਰਾਤ ਹੀ ਨਹੀਂ ਆਉਂਦੀ,
ਹੂੰ ਹੂੰ ਜੀ। ਪੈਲਸ ਬੁੱਕ ਕੀਤਾ, ਪੈਲਸ ਬੁੱਕ ਕੀਤਾ, ਜਿਹੜਾ ਲੱਖਾਂ ਦਾ ਖਰਚਾ ਹੋਇਆ।
ਬਰਾਤ ਹੀ ਨਹੀਂ ਆਉਂਦੀ ਵਾਪਿਸ।
ਹੂੰ
ਸੋ ਚਲੋ ਰੀਤੀ ਰਿਵਾਜ ਦੀ ਗੱਲ ਹੈ, ਹੁਣ ਉਹ ਸਾਰਾ ਕੁਝ ਹੋ ਰਿਹਾ ਤੇ ਇੱਕ ਸਿਰਫ ਕਾਰ ਜਾਂ ਕੈਸ਼ ਦੇ ਚਲਦਿਆਂ ਜੋ ਸੁਣਨ 'ਚ ਮਿਲਿਆ, ਉਸ ਦੇ ਚਲਦਿਆਂ ਬਰਾਤ ਹੀ ਨਹੀਂ ਪਹੁੰਚਦੀ, ਫਿਰ ਥਾਣੇ 'ਚ ਮਾਮਲਾ ਚਲਾ ਗਿਆ।
ਹੂੰ ਹੂੰ ਜੀ। ਹੂੰ
ਦੇਖੋ, ਵਿਆਹ ਦਾ ਇੱਕ ਬੰਧਨ, ਪਵਿੱਤਰ ਬੰਧਨ ਹੈ, ਵਿਸ਼ਵਾਸ ਦਾ ਬੰਧਨ ਹੈ।
ਬਿਲਕੁਲ ਜੀ।
ਉਹ ਬੰਧਨ ਕਿਵੇਂ ਚੱਲੂਗਾ ਜਿਹਦੇ 'ਚ ਪਹਿਲਾਂ ਹੀ ਗੱਠ ਪੈ ਗਈ?
ਹੂੰ
ਪੜ੍ਹਾਈ ਤੁਹਾਨੂੰ ਪਤਾ ਕਿੰਨੀ ਮੁਸ਼ਕਿਲ ਹੈ ਤੇ ਪੜ੍ਹਾਈ ਦੇ ਉੱਤੇ ਖਰਚਾ ਹੁੰਦਾ, ਮਾਂ ਪਿਓ ਪੂਰਾ ਉਸਦਾ ਪਾਲਣ ਪੋਸ਼ਣ ਵੀ ਕਰਦੇ ਆ, ਉਸ 'ਤੇ ਖਰਚਾ ਵੀ ਕਰਦੇ ਆ, ਉਸਨੂੰ ਪੜ੍ਹਾਉਂਦੇ ਲਿਖਾਉਂਦੇ ਵੀ।
ਹੂੰ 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 ਜੀ।
ਇੱਕ ਪਿਓ ਆਪਣੀ ਪੜ੍ਹੀ ਲਿਖੀ ਹੋਣਹਾਰ ਧੀ ਤੁਹਾਡੇ ਨਾਲ ਤੋਰ ਰਿਹਾ, ਇਸ ਤੋਂ ਬਾਅਦ ਉਹ ਕੀ ਦੇ ਦੇਵੇ?
ਹੂੰ ਤੋਰ ਰਿਹਾ।
ਇੱਕ ਕਾਲਜੇ ਦਾ ਟੁਕੜਾ ਮਾਂ ਦਾ ਉਹ ਆਪਣਾ ਤੁਹਾਨੂੰ ਕੱਢ ਕੇ ਦੇ ਰਹੀ ਹੈ।
ਹੂੰ ਬਿਲਕੁਲ
ਇਹ ਗੱਲ ਬੜੀ ਔਖੀ ਸਮਝ ਨਹੀਂ ਆਉਂਦੀ ਕਿ ਲੋਕ ਕੀ ਸੋਚਦੇ ਆ, ਕਿਉਂਕਿ ਕੁੜੀਆਂ ਤਾਂ ਹਰੇਕ ਦੇ ਘਰ ਨੇ, ਉਹਨਾਂ ਨੇ ਵੀ ਅੱਗੇ ਕੁੜੀ ਤੋਰਨੀ ਹੈ, ਤੇ ਜਦੋਂ ਅਗਲੇ ਪਾਸੇ ਦਹੇਜ ਦੇਣਾ ਪਏਗਾ ਫਿਰ ਉਹ ਜੁਰਮ ਹੈ, ਜਦੋਂ ਅਸੀਂ ਲੈ ਰਹੇ ਹਾਂ ਉਦੋਂ ਜੁਰਮ ਨਹੀਂ ਹੈ।
ਜੀ। ਹੂੰ ਤੋਰਨੀ ਹੈ। ਹੂੰ ਜੀ। ਉਦੋਂ ਜੁਰਮ ਨਹੀਂ,
ਪਰ ਉਹ ਧਨ ਦੀ ਕਦਰ ਨਹੀਂ ਕੀਤੀ ਜਾਂਦੀ, ਉਹ ਫਿਰ 150 ਗ੍ਰਾਮ ਸੋਨੇ ਪਿੱਛੇ ਸੋਚਦੇ ਆ, ਪਰ ਜਿਹੜੀ 40-50 ਕਿੱਲੋ ਦੀ ਸੋਨੇ ਵਰਗੀ ਧੀ ਆਪਣੀ ਤੋਰੀ ਹੈ ਉਸ ਬਾਰੇ ਕੋਈ ਨਹੀਂ ਸੋਚ ਰਿਹਾ।
ਕਦਰ ਨਹੀਂ ਕੀਤੀ ਜਾਂਦੀ। ਹੂੰ ਧੀ ਦੀ। ਹੂੰ ਬਿਲਕੁਲ। ਹੂੰ
ਆਉਣ ਵਾਲਾ ਸਮਾਂ ਇਹ ਹੈ ਕਿ ਲੜਕੀਆਂ ਨਹੀਂ ਮਿਲਣੀਆਂ ਲੜਕਿਆਂ ਨੂੰ ਵਿਆਹ ਵਾਸਤੇ, ਅੱਛੀ ਹੋਣਹਾਰ ਸੁਸ਼ੀਲ ਲੜਕੀਆਂ ਨਹੀਂ ਮਿਲਣੀਆਂ।
ਬਿਲਕੁਲ ਜੀ। ਹੂੰ ਜੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Sky News Punjab ਤੇ ਮੈਂ ਹਾਂ ਗੁਰਪ੍ਰੀਤ ਕੌਰ ਤੇ ਅੱਜ ਅਸੀਂ ਗੱਲ ਕਰਾਂਗੇ ਸਮਾਜਿਕ ਕੁਰੀਤੀ ਦਾਜ ਤੇ। ਇਸ ਬਾਬਤ ਮੇਰੇ ਨਾਲ ਜੁੜੇ ਹੋਏ ਨੇ ਰੋਜ਼ਾਨਾ ਦੀ ਤਰ੍ਹਾਂ ਸੀਨੀਅਰ ਜਰਨਲਿਸਟ ਅਨੁਰਾਗ ਸ਼ਰਮਾ ਜੀ। ਸੋ ਇਸ ਬਾਬਤ ਅਸੀਂ ਗੱਲਬਾਤ ਕਰਾਂਗੇ ਤੇ ਇਸ ਤੇ ਚਾਨਣਾ ਵੀ ਪਾਉਣਗੇ। ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਸਰ, ਅੱਜ ਆਪਾਂ ਗੱਲ ਕਰ ਰਹੇ ਹਾਂ ਦਾਜ ਤੇ, ਜੋ ਕਿ ਸਮਾਜ ਦੀ ਬਹੁਤ ਜ਼ਿਆਦਾ ਬੁਰੀ ਕੁਰੀਤੀ ਹੈ ਤੇ ਇਹਦੇ ਕਰਕੇ ਕਈ ਕੁੜੀਆਂ ਨੇ ਜਿਹੜੀਆਂ ਵਿਚਾਰੀਆਂ ਦਾਜ ਦੀ ਬਲੀ ਵੀ ਚੜੀਆਂ ਨੇ। ਕੀ ਕਹਿਣਾ ਚਾਹੋਗੇ ਇਸ ਬਾਰੇ?
ਦੇਖੋ, ਸਭ ਤੋਂ ਪਹਿਲਾਂ ਜੇਕਰ ਗੱਲ ਕਰ ਲਈਏ, ਪੁਰਾਣੇ ਸਮੇਂ ਤੋਂ ਚੱਲੀ ਵਾਲੇ ਮਤਲਬ ਬਹੁਤ ਪੁਰਾਣੇ ਸਮੇਂ ਤੋਂ, ਰਾਜੇ ਮਹਾਰਾਜਿਆਂ ਦੇ ਟਾਈਮ ਤੋਂ ਚੱਲੀ ਆ ਰਹੀ ਇੱਕ ਪ੍ਰਥਾ ਹੈ, ਰੀਤੀ ਰਿਵਾਜ ਨਹੀਂ, ਇੱਕ ਪ੍ਰਥਾ ਹੈ।
ਰੀਤੀ ਰਿਵਾਜ 'ਚ।
ਪਰ ਇਹ ਪ੍ਰਥਾ ਕਿਉਂ ਬਣੀ ਸੀ, ਕਿਉਂ ਇਹ ਹੋਂਦ ਦੇ ਵਿੱਚ ਆਈ ਸੀ ਤੇ ਇਸ ਦਾ ਮਿਸਯੂਜ਼ ਕਦੋਂ ਸ਼ੁਰੂ ਹੋਇਆ, ਇਹ ਮਤਲਬ ਇਹ ਵਿਸ਼ਾ ਅਸਲੀ। ਇਹ ਪ੍ਰਥਾ ਚੱਲੀ ਕਿ ਜਦੋਂ ਮਾਤਾ ਪਿਤਾ ਆਪਣੀ ਬੱਚੀ ਨੂੰ ਵਿਦਾ ਕਰਦੇ ਸੀ, ਵਿਆਹ ਕਰਦੇ ਸੀ, ਤੇ ਉਸ ਦੇ ਲਈ ਮਤਲਬ ਬਚਪਨ ਤੋਂ ਹੀ ਕੁਛ ਨਾ ਕੁਛ ਜੋੜਨਾ ਸ਼ੁਰੂ ਕਰਦੇ ਸੀ। ਉਹ ਜੋੜ ਕੀ ਹੁੰਦਾ ਸੀ? ਚਾਦਰਾਂ ਬੁਣਨੀਆਂ, ਦਰੀਆਂ ਬੁਣਨੀਆਂ, ਕੱਪੜਿਆਂ ਤੇ ਕਢਾਈ ਕਰਨੀ, ਫੁਲਕਾਰੀਆਂ ਜਾਂ ਜਿਹਦੇ ਜੋ ਜੋ ਟ੍ਰੈਂਡ ਹੁੰਦਾ ਸੀ।
ਭਾਂਡੇ ਵੀ ਦਿੰਦੇ ਸੀਗੇ, ਵਰਤਣ ਵਾਲੀਆਂ ਚੀਜ਼ਾਂ।
ਭਾਂਡੇ ਜੋੜ ਜੋੜ ਕੇ ਰੱਖਣੇ, ਮਤਲਬ ਘਰ ਦੇ ਵਿੱਚ ਵਰਤਣ ਵਾਲੀਆਂ ਚੀਜ਼ਾਂ। ਇਹ ਤਾਂ ਨਹੀਂ ਹੁੰਦਾ ਸੀ ਕਿ ਕਿਸੇ ਨੂੰ ਆਪਾਂ ਅਜਿਹੀ ਥਾਂ ਤੇ ਭੇਜ ਰਹੇ ਜਿੱਥੇ ਕੁਝ ਵੀ ਨਹੀਂ ਹੋਊਗਾ।
ਕੁਝ ਵੀ ਨਹੀਂ ਹੋਊਗਾ।
ਪਰ ਇੱਕ ਮਾਂ ਪਿਓ ਦਾ ਲਾਡ ਪਿਆਰ ਹੁੰਦਾ ਸੀ, ਉਹ ਸੰਜੋ ਕੇ ਰੱਖਿਆ ਜਾਂਦਾ ਸੀ ਤੇ ਉਹੀ ਚੀਜ਼ਾਂ ਅੱਗੇ ਪ੍ਰੋਵਾਈਡ ਕੀਤੀਆਂ ਜਾਂਦੀਆਂ ਸੀ, ਮਤਲਬ ਦੇ ਦਿੱਤੀਆਂ ਜਾਂਦੀਆਂ ਸੀ ਨਾਲ, ਕਿਉਂਕਿ ਪਹਿਲਾਂ ਇਹੀ ਚੀਜ਼ਾਂ ਸੀਗੀਆਂ, ਮੰਜੇ, ਬਿਸਤਰ।
ਵੀ ਕੁੜੀ ਵੀ ਯਾਦ ਕਰੇ ਵੀ ਮੇਰੀ ਮਾਂ ਨੇ ਮੇਰੇ ਹੱਥ ਦੀਆਂ ਬੁਣੀਆਂ ਚੀਜ਼ਾਂ ਦਿੱਤੀਆਂ ਨੇ।
ਮਾਂ ਨੇ। ਉਹ ਉਹਨੂੰ ਸਿਖਾਇਆ ਵੀ ਜਾਂਦਾ ਸੀ। ਅਸਲ ਦੇ ਵਿੱਚ ਕੀ ਸੀਗਾ ਕਿ ਜਦੋਂ ਮਾਂ, ਭੈਣ, ਭਰਾ ਆਪਣੇ ਬੱਚੇ ਨੂੰ ਕੁਝ ਸਿਖਾਉਂਦੇ ਸੀ, ਚਾਦਰ ਕੱਢਣੀ ਸਿਖਾਉਂਦੇ ਸੀ, ਤੇ ਉਹ ਮਤਲਬ ਉਹੀ ਚਾਦਰ ਜਿਹੜੀ ਕੱਢਦੀ ਸੀ, ਉਹ ਆਪਣੇ ਦਹੇਜ ਲਈ ਰੱਖ ਲੈਂਦੀ ਸੀ।
ਰੱਖ ਲੈਂਦੇ ਸੀ।
ਦਰੀਆਂ ਘਰੇ ਬੁਣਦੇ ਸੀ, ਦਰੀਆਂ ਬੁਣਨੀਆਂ ਸਿਖਾਉਂਦੇ ਸੀ, ਤਾਂ ਉੱਥੇ ਰੱਖ ਲੈਂਦੇ ਸੀ। ਮਤਲਬ ਉਹ ਇੱਕ ਤਰ੍ਹਾਂ ਕਹਿ ਲਈਏ ਕਸੀਦੇ ਕੱਢਣੇ ਤੇ ਉਹਨੂੰ ਸਿੱਖਣਾ ਤੇ ਉਹੀ ਚੀਜ਼ ਨੂੰ ਸੰਜੋ ਕੇ ਰੱਖ ਲੈਣਾ, ਤੇ ਵਿਆਹ ਵੇਲੇ ਹੁਣ ਉਹ ਕੁੜੀ ਦੀ ਚੀਜ਼ਾਂ ਸੀਗੀਆਂ ਤੇ ਉਸ ਨੂੰ ਦੇ ਦਿੰਦੇ ਸੀ।
ਦੇ ਦਿੰਦੇ ਸੀ।
ਇਹ ਦਹੇਜ ਬਣ ਗਿਆ। ਵੱਡੇ ਘਰਾਂ ਦੇ ਵਿੱਚ ਜਾਂ ਉਸ ਤੋਂ ਵੱਡੇ ਘਰਾਂ ਦੇ ਵਿੱਚ ਇਸ ਚੀਜ਼ ਨੂੰ ਫਿਰ ਉਹ ਗੱਲ ਕਰਾਂਗੇ ਕਿ ਸ਼ੋਸ਼ੇਬਾਜ਼ੀ ਦੇ ਵਿੱਚ, ਦਿਖਾਵੇ ਦੇ ਵਿੱਚ ਤਬਦੀਲ ਕਰ ਦਿੱਤਾ ਗਿਆ।
ਦਿਖਾਵੇ।
ਫਿਰ ਉੱਥੇ ਗੱਲ ਹੋਣ ਲੱਗ ਗਈ ਮਹਿੰਗੀਆਂ ਚੀਜ਼ਾਂ ਦੀ, ਸੋਨਾ ਦੇਣ ਲੱਗ ਗਏ ਜਾਂ ਹੋਰ ਕੱਪੜੇ ਦੇਣ ਲੱਗ ਗਏ, ਸੰਦੂਕੜੇ ਦੇਣ ਲੱਗ ਗਏ।
ਸੰਦੂਕੜੇ ਦੇਣ ਲੱਗ ਗਏ,
ਵੱਡੇ ਵੱਡੇ ਫਿਰ ਰਿਸ਼ਤੇਦਾਰਾਂ ਤੱਕ ਉਹ ਗਿਫਟ ਪਹੁੰਚਣੇ ਸ਼ੁਰੂ ਹੋ ਗਏ। ਉਹ ਗਿਫਟ ਕਰਦੇ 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 ਫਿਰ ਇਹ ਲਾਲਚ ਜਾਂ ਖੂਨ ਕਹਿ ਲਈਏ ਮੂੰਹ ਨੂੰ ਲੱਗ ਗਿਆ।
ਦਾਜ ਦੇ ਲੋਭੀ ਬਣ ਗਏ ਲੋਕ।
ਲੋਭੀ ਬਣ ਗਏ, ਫਿਰ ਉਹ ਮੰਗਣ ਲੱਗ ਗਏ। ਨਹੀਂ ਤਾਂ ਪਹਿਲਾਂ ਦੁੱਧ ਤੇ ਪੁੱਤ ਵਿਕਦਾ ਨਹੀਂ ਹੁੰਦਾ ਸੀ, ਤੇ ਇਹ ਤਾਂ ਹੁਣ ਪੁੱਤ ਵੇਚਣ ਵਾਲੀ ਗੱਲ ਹੋ ਗਈ ਨਾ।
ਬਿਲਕੁਲ ਜੀ, ਬਿਲਕੁਲ।
ਤੇ ਉਹ ਪੁੱਤ ਵੇਚਣ ਵਾਲੀ ਗੱਲ ਕਿਵੇਂ ਹੋਈ? ਤੇ ਫਿਰ ਉਹ ਕਹਿਣ ਲੱਗ ਗਏ ਵੀ ਤੁਸੀਂ ਦੱਸੋ ਜੀ ਕਿੰਨਾ ਖਰਚਾ ਕਰੋਗੇ, ਤੁਸੀਂ ਵਿਆਹ ਤੇ ਕੀ ਦਿਓਗੇ ਜੀ? ਇਸ ਦੇ ਲਈ ਫਿਰ ਜਦੋਂ ਕੋਈ ਦਿੰਦਾ ਸੀ ਤੇ ਫਿਰ ਜਦੋਂ ਕਹਿੰਦੇ ਆ ਨਾ, ਇੱਕ ਤਾਂ ਮਤਲਬ ਲਾ ਲਓ ਵੀ ਜੇ ਕੋਈ ਚੀਜ਼ ਮਿਲਦੀ ਹੈ ਤੇ ਉਹਦਾ ਲਾਲਚ ਵੱਧਦਾ ਚਲਾ ਜਾਂਦਾ। ਫਿਰ ਉਹ ਲਾਲਚ ਵੱਧਦਾ ਚਲਾ ਗਿਆ, ਵੱਧਦਾ ਚਲਾ ਗਿਆ, ਵੱਧਦਾ ਚਲਾ ਗਿਆ ਤੇ ਇਸ ਦੀ ਭੇਂਟ, ਇਸ ਦੀ ਬਲੀ ਮਾਸੂਮ ਧੀਆਂ ਚੜ੍ਹਨੀਆਂ ਸ਼ੁਰੂ ਹੋ ਗਈਆਂ। ਦਹੇਜ ਮਿਲਦਾ ਨਹੀਂ ਸੀ ਉਦੋਂ, ਕਾਨੂੰਨ ਏਡੇ ਸਖਤ ਨਹੀਂ ਸੀ, ਲੋਕ ਇੰਨੇ ਅਵੇਅਰ ਨਹੀਂ ਸੀ।
ਸਖ਼ਤ ਨਹੀਂ ਸੀ।
ਕਿਹਾ ਜਾਂਦਾ ਸੀ ਜਦੋਂ ਕੁੜੀ ਨੂੰ ਤੋਰਦੇ ਸੀ ਕਿ ਤੂੰ ਇਸ ਘਰੋਂ ਡੋਲੀ 'ਚ ਜਾਏਂਗੀ, ਤੇ ਸਹੁਰੇ ਘਰ ਪਹੁੰਚੇਂਗੀ ਡੋਲੀ 'ਚ ਤੇ ਅਰਥੀ ਉਹ ਨਿਕਲੂਗੀ।
ਤੇਰੀ ਅਰਥੀ ਉੱਥੋਂ ਹੀ ਜਾਏਗੀ।
ਉਸ ਤਰ੍ਹਾਂ ਦੇ ਸਿਧਾਂਤ ਸੀ। ਮਰਦ ਜਿਹੜੇ ਸੀ, ਮਰਦ ਪ੍ਰਧਾਨ ਸਮਾਜ ਸੀ, ਉਹ ਪੈਰ ਦੀ ਜੁੱਤੀ ਸਮਝਦੇ ਸੀ ਔਰਤ ਨੂੰ, ਤੋਂ ਤਸੀਹੇ, ਅਤਿਆਚਾਰ ਤੇ ਇੱਕ ਦਹੇਜ ਵੀ ਇੱਕ ਅਤਿਆਚਾਰ ਬਣ ਗਿਆ ਸੀ। ਜਾਓ ਆ ਲਿਆਓ, ਜਾਓ ਆਹ ਲਿਆਓ। ਪਰ ਉਹ ਬਹੁਤ ਸਾਰੇ ਕਿੱਸੇ ਨੇ, ਉਹਦੇ ਤੇ ਗੱਲ ਕਰਾਂਗੇ ਤੇ ਬਹੁਤ ਵੱਡਾ ਇੱਕ ਡਾਟਾ ਸਾਹਮਣੇ ਆਊਗਾ, ਕਿੰਨੀਆਂ ਕੁੜੀਆਂ ਨੂੰ ਜਲਾਇਆ ਗਿਆ, ਕਿੰਨਿਆਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ, ਕਿੰਨਿਆਂ ਨੂੰ ਤਲਾਕ ਦਾ ਡਰਾਵਾ ਦੇ ਕੇ, ਮਾਰ ਕੁੱਟ ਕਰਕੇ ਦਹੇਜ ਮੰਗਿਆ ਗਿਆ। ਫਿਰ ਇਹ ਜਦੋਂ ਸਰਕਾਰ ਤੱਕ ਗੱਲ ਪਹੁੰਚਦੀ ਹੈ, ਲੋਕ ਪੜ੍ਹੇ ਲਿਖੇ ਹੋ ਗਏ, ਜਿਹੜੀਆਂ ਲੜਕੀਆਂ ਸੀ ਉਹ ਪੜ੍ਹੀਆਂ ਲਿਖੀਆਂ ਹੋ ਗਈਆਂ, ਫਿਰ ਇਸ ਦੀ ਆਵਾਜ਼ ਉੱਠਣੀ ਸ਼ੁਰੂ ਹੋਈ। ਜਦੋਂ ਆਵਾਜ਼ ਉੱਠਣੀ ਸ਼ੁਰੂ ਹੋਈ ਤਾਂ 1961 ਦੇ ਵਿੱਚ ਡੌਰੀ ਐਕਟ ਅਮਲ ਦੇ ਵਿੱਚ ਲਿਆਂਦਾ ਗਿਆ।
ਲਿਆਂਦਾ ਗਿਆ।
ਦੇਸ਼ ਦੇ ਵਿੱਚ ਇਹ ਐਕਟ ਬਣਿਆ, ਡੌਰੀ ਐਕਟ, ਦਹੇਜ ਰੋਕੂ ਕਾਨੂੰਨ ਇਹ ਜਦੋਂ ਬਣਦਾ ਹੈ ਤੇ ਫਿਰ ਇਸ ਦੇ ਵਿੱਚ ਮਤਲਬ ਲੋਕ ਅਵੇਅਰ ਹੋਣੇ ਸ਼ੁਰੂ ਹੋ ਗਏ, ਪਰ ਰੁਕਿਆ ਨਹੀਂ ਕੁਝ ਵੀ।
ਐਕਟ, ਹਾਂਜੀ, ਕਾਨੂੰਨ ਜੀ। ਰੁਕਿਆ ਨਹੀਂ, ਹੁਣ ਵੀ ਨਹੀਂ ਰੁਕਿਆ।
ਰੁਕਿਆ ਤਾਂ ਹੁਣ ਵੀ ਨਹੀਂ।
21ਵੀਂ ਸਦੀ ਚ ਪਹੁੰਚ ਗਏ ਸਰ, ਅੱਜ ਵੀ ਉਹੀ ਚੀਜ਼ਾਂ ਹੋ ਰਹੀਆਂ ਨੇ। ਲੋਕ ਇੰਨੇ ਪੜ੍ਹ ਲਿਖ ਗਏ ਨੇ, ਧੀਆਂ ਆਪਣੇ ਪੈਰਾਂ ਤੇ ਵੀ ਸਟੈਂਡ ਹੋ ਗਈਆਂ ਨੇ, ਉਹਨਾਂ ਨੂੰ ਵੀ ਇਹ ਚੀਜ਼ਾਂ ਹੁਣ ਤੱਕ ਵੀ ਫੇਸ ਕਰਨਾ ਪੈ ਰਿਹਾ ਹੈ।
ਇਹ ਸਭ ਤੋਂ ਵੱਡਾ ਦੁੱਖ ਹੈ। ਇਹ ਅਸਲ ਦੁਖਾਂਤ ਹੈ ਵੀ ਇਸ ਸਦੀ ਦੇ ਵਿੱਚ ਜਦੋਂ ਕੁੜੀ ਬੰਦੇ ਦੇ ਮੋਢੇ ਨਾਲ ਮੋਢਾ ਲਾ ਕੇ ਚੱਲ ਰਹੀ ਹੈ, ਬਰਾਬਰ ਦੀ ਕਮਾਈ ਕਰ ਰਹੀ ਹੈ ਹਰ ਖੇਤਰ ਦੇ ਵਿੱਚ, ਚੰਨ ਤੇ ਪਹੁੰਚਣ ਦੀ ਗੱਲ ਕਰ ਲਈਏ, ਪਾਇਲਟ ਬਣਨ ਦੀ ਗੱਲ ਕਰ ਲਈਏ, ਆਰਮੀ ਦੀ ਗੱਲ ਕਰ ਲਈਏ, ਕੋਈ ਐਸਾ ਕਹਿ ਲਈਏ ਕਿ ਕੋਈ ਥਾਂ ਹੀ ਨਹੀਂ ਹੈ ਜਿੱਥੇ ਇੱਕ ਲੜਕੀ, ਇੱਕ ਮਹਿਲਾ ਅੱਜ ਨਾ ਹੋਵੇ। ਤੇ ਉਸ ਯੁੱਗ ਦੇ ਵਿੱਚ ਵੀ ਲੋਕਾਂ ਦੀਆਂ ਬਰਾਤਾਂ ਵਾਪਸ ਚਲੀਆਂ ਜਾਣ ਜਾਂ ਬਰਾਤਾਂ ਆਉਣ ਹੀ ਨਾ, ਤੇ ਫੇਰ ਸਵਾਲ ਬਣਾ, ਮਤਲਬ ਮਨ ਦੇ ਵਿੱਚ ਸਵਾਲ ਆਉਂਦਾ, ਜ਼ਿਹਨ ਦੇ ਵਿੱਚ ਸਵਾਲ ਆਉਂਦਾ ਕਿ ਫਿਰ ਕਿਹੜੇ ਯੁੱਗ ਦੀ ਗੱਲ ਕਰਦੇ ਹੋ, ਕਿਹੜੀ ਤਰੱਕੀ ਦੀ ਅਸੀਂ ਗੱਲ ਕਰ ਰਹੇ ਹਾਂ? ਜਿਹੜੀ ਕੁਰੀਤੀ ਸੀ, ਜਿਹੜੀ 1961 ਦੇ ਵਿੱਚ ਕਾਨੂੰਨ ਨੇ ਕਿਹਾ ਵੀ ਇਹ ਤਾਂ ਅਪਰਾਧ ਹੈ, ਦਹੇਜ ਲੈਣਾ ਔਰ ਦਹੇਜ ਦੇਣਾ ਦੋਨੋਂ ਹੀ ਅਪਰਾਧ ਦੀ ਸ਼੍ਰਿੰਖਲਾ ਦੇ ਵਿੱਚ ਆ ਗਏ ਸੀ। ਤੇ ਅੱਜ ਵੀ ਕੋਈ ਗੱਡੀ ਦੇ ਕਰਕੇ, ਹੈ ਨਾ, ਉਹ ਕਹਿੰਦੇ ਚੂੜਾ ਪਾ ਕੇ ਬੈਠੀ ਰਹੀ, ਪਿਓ ਬਰਾਤ 500 ਬੰਦੇ ਦੀ ਬਰਾਤ ਦੀ ਤਿਆਰੀ ਕਰਕੇ ਬੈਠਾ ਰਿਹਾ ਤੇ ਬਰਾਤ ਹੀ ਨਹੀਂ ਆਂਦੀ।
ਪੈਲਸ ਬੁੱਕ ਕੀਤਾ ਜਿਹੜਾ ਲੱਖਾਂ ਦਾ ਖਰਚਾ ਹੋਇਆ,
ਬਰਾਤ ਹੀ ਨਹੀਂ ਆਂਦੀ ਵਾਪਸ। ਠੀਕ ਹੈ, ਮੈਂ ਇੱਕ ਗੱਲ ਹੋਰ ਕਹਾਂਗਾ ਇੱਥੇ ਕਿ ਡੌਰੀ ਐਕਟ ਦਾ ਮਿਸਯੂਜ਼ ਵੀ ਹੋਇਆ ਬੜੀ ਥਾਵਾਂ ਦੇ ਉੱਤੇ, ਕਿਉਂਕਿ ਕੋਈ ਵੀ ਘਰੇਲੂ ਝਗੜਾ ਹੋਣਾ, ਉਸ ਦੇ ਵਿੱਚ ਇੱਕੋ ਇੱਕ ਐਪਲੀਕੇਸ਼ਨ ਦਿੱਤੀ ਜਾਂਦੀ
ਵੀ ਤੋਂ ਦਾਜ ਮੰਗਦੇ ਨੇ,
ਫਿਰ ਉਹ ਮਿਸਯੂਜ਼ ਹੋਇਆ। ਫਿਰ ਪਾਵਰਾਂ ਬਹੁਤ ਨੇ, ਲੜਕੀ ਕੋਲ ਬਹੁਤ ਕਾਨੂੰਨੀ ਅਧਿਕਾਰ ਨੇ, ਉਹਨਾਂ ਨੇ ਉਸ ਨੂੰ ਯੂਜ਼ ਕੀਤਾ। ਪਰ ਅੱਜ ਮੈਂ ਇਸ ਗੱਲ ਦੇ ਉੱਤੇ ਚਿੰਤਾ ਦੇ ਵਿੱਚ ਆ ਜਾਂ ਇਸ ਗੱਲ ਦੇ ਉੱਤੇ ਸਮਾਜ ਚਿੰਤਿਤ ਹੈ। ਹੁਣ ਪਿਛਲੀ 2-3 ਦਿਨ ਪੁਰਾਣੀ ਘਟਨਾ ਦੀ ਗੱਲ ਕਰ ਰਹੇ ਹਾਂ ਕਿ ਉਹ ਪਿਓ ਵੱਲੋਂ ਪੂਰੀ ਤਿਆਰੀ ਕੀਤੀ ਗਈ। ਹਰ ਜੋ ਵੀ ਮਾਪਿਓ ਦਾ ਸੁਪਨਾ ਹੁੰਦਾ ਕਿ ਮੈਂ ਆਪਣੀ ਬੇਟੀ ਦਾ ਵਿਆਹ ਧੂਮ-ਧਾਮ ਨਾਲ ਕਰਾਂ,
ਜਾਂ ਇੱਕ ਕੁੜੀ ਦੀ ਵੀ ਰੀਝ ਹੁੰਦੀ ਹੈ ਵੀ ਮੈਂ ਵਿਆਹ ਦੇ ਵਿੱਚ ਆਪਣੀ ਇਹ ਚੀਜ਼ਾਂ ਲਵਾਂਗੀ ਜਾਂ ਦਾਜ ਵਿੱਚ ਲੈ ਕੇ ਜਾਵਾਂਗੀ,
ਜਾਂ ਇਸ ਤਰ੍ਹਾਂ ਮੇਰਾ ਵਿਆਹ ਦਾ ਫੰਕਸ਼ਨ ਹੋਣਾ ਚਾਹੀਦਾ ਹੈ, ਇਸ ਤਰ੍ਹਾਂ ਦੇ ਡਰੈਸਅਪ ਹੋਣੇ ਚਾਹੀਦੇ, ਇਸ ਤਰ੍ਹਾਂ ਦੇ, ਹਨਾ। ਅੱਜ ਕੱਲ੍ਹ ਤਾਂ ਬਹੁਤ ਚੱਲ ਗਿਆ, ਹਲਦੀ, ਮਹਿੰਦੀ, ਵੱਖ-ਵੱਖ ਰਸਮਾਂ, ਪੂਰੇ, ਹਾਂ, ਫੰਕਸ਼ਨ ਦਿੱਤੇ ਜਾਂਦੇ।
ਬਹੁਤ ਅਲੱਗ-ਅਲੱਗ ਫੰਕਸ਼ਨ ਹੋ ਗਏ
ਪਹਿਲਾਂ ਹੁੰਦਾ ਹੁੰਦਾ ਸੀ ਇਸ ਤਰ੍ਹਾਂ, ਪਰ ਇੰਨਾ ਦਿਖਾਵਾ ਨਹੀਂ ਹੁੰਦਾ ਸੀ, ਨਾਰਮਲ ਰਿਵਾਜ ਹੁੰਦੇ।
ਜੇ ਪਹਿਲੇ ਦੀ ਗੱਲ ਕੀਤੀ ਜਾਵੇ ਤਾਂ ਪਹਿਲਾਂ ਹਫਤਾ ਹਫਤਾ ਕੁੜੀਆਂ ਨਹਾਉਂਦੀਆਂ ਵੀ ਨਹੀਂ ਸਨ ਹੁੰਦੀਆਂ, ਹੁਣ ਤਾਂ ਦੂਜੇ ਤੀਜੇ ਦਿਨ ਅਲੱਗ-ਅਲੱਗ ਫੰਕਸ਼ਨ ਨੇ, ਜਾਗੋ ਦਾ ਅਲੱਗ ਹੋ ਗਿਆ।
ਬਿਲਕੁਲ। ਸੋ ਚਲੋ ਰੀਤੀ ਰਿਵਾਜ ਦੀ ਗੱਲ ਹੈ, ਹੁਣ ਉਹ ਸਾਰਾ ਕੁਝ ਹੋ ਰਿਹਾ ਤੇ ਇੱਕ ਸਿਰਫ ਕਾਰ ਜਾਂ ਕੈਸ਼ ਦੇ ਚਲਦਿਆਂ ਜੋ ਸੁਣਨ 'ਚ ਮਿਲਿਆ, ਉਸ ਦੇ ਚੱਲਦਿਆਂ ਬਰਾਤ ਹੀ ਨਹੀਂ ਪਹੁੰਚਦੀ, ਫਿਰ ਥਾਣੇ 'ਚ ਮਾਮਲਾ ਚਲਾ ਗਿਆ। ਦੇਖੋ, ਵਿਆਹ ਦਾ ਇੱਕ ਬੰਧਨ, ਪਵਿੱਤਰ ਬੰਧਨ ਹੈ, ਵਿਸ਼ਵਾਸ ਦਾ ਬੰਧਨ ਹੈ। ਉਹ ਬੰਧਨ ਕਿਵੇਂ ਚੱਲੂਗਾ ਜਿਹਦੇ 'ਚ ਪਹਿਲਾਂ ਹੀ ਗੱਠ ਪੈ ਗਈ?
ਜੀ, ਪਹਿਲਾਂ ਹੀ ਉਹਨਾਂ ਨੇ ਆਪਣਾ ਕਾਰੋਬਾਰ ਸਟਾਰਟ ਕਰ ਲਿਆ, ਇੱਥੋਂ ਹੀ ਕਰਨਾ।
ਇੱਥੋਂ ਹੀ ਜੇ ਥਾਣੇ ਹੀ ਚਲਾ ਗਿਆ ਮਾਮਲਾ। ਅੱਗੇ ਕਹਿੰਦੇ ਹੁੰਦੇ ਸੀ ਵੀ ਜੇਕਰ ਕੋਈ ਲੜਾਈ ਝਗੜਾ ਹੋ ਵੀ ਜਾਂਦਾ ਸੀ ਹਸਬੈਂਡ ਵਾਈਫ ਦਾ, ਤੇ ਪੰਚਾਇਤ ਨਿਬੇੜਦੀ ਸੀ, ਚਾਰ ਮੋਹਤਬਰ ਬੰਦੇ ਬੈਠਦੇ ਸੀ, ਚਾਰ ਰਿਸ਼ਤੇਦਾਰ ਬੈਠਦੇ ਸੀ, ਦੁਬਾਰਾ ਕੁੜੀ ਨੂੰ ਸਮਝਾ ਬੁਝਾ ਕੇ ਤੋਰ ਦਿੰਦੇ ਸੀ। ਸਿਆਣੇ ਇੱਕੋ ਗੱਲ ਕਿਹਾ ਕਰਦੇ ਹੁੰਦੇ ਸੀ ਵੀ ਜੇ ਥਾਣੇ ਕਚਹਿਰੀ ਚੜ੍ਹ ਗਏ ਤੇ ਮੁੜ ਕੇ ਫਿਰ ਰਿਸ਼ਤਾ ਨਹੀਂ ਬਣਨਾ।
ਬਣਨਾ।
ਤੇ ਅੱਜ ਕੱਲ੍ਹ ਮੈਨੂੰ ਲੱਗਦਾ ਹੈ ਤੇ ਵਿਆਹ ਤੋਂ ਪਹਿਲਾਂ ਹੀ ਇਸ ਤਰ੍ਹਾਂ ਹੋ ਰਿਹਾ।
ਉਹੀ ਤਾਂ ਗੱਲ ਹੈ, ਸਿਆਣੇ ਇਹ ਵੀ ਕਹਿੰਦੇ ਨੇ, ਕਹਿੰਦੇ ਜੇ ਨਹੁੰ ਨਾਲੋਂ ਮਾਸ ਵੱਖ ਹੋ ਜਾਏ ਤਾਂ ਦੁਬਾਰੇ ਜੁੜ ਨਹੀਂ ਸਕਦਾ।
ਜੁੜ ਨਹੀਂ ਬਹੁਤ ਦਿੱਕਤਾਂ ਨੇ। ਮਤਲਬ ਫਿਰ ਇਹ ਗੱਲ ਜਦੋਂ ਇੱਕ ਲੜਕੀ ਤੇ, ਦੇਖੋ ਦਹੇਜ ਕੀ ਚੀਜ਼ ਹੈ, ਕਿਉਂ ਦਿੱਤਾ ਜਾਵੇ ਦਹੇਜ? ਇੱਕ ਮਾਤਾ ਪਿਤਾ ਆਪਣੀ ਬੱਚੀ ਨੂੰ ਪੜ੍ਹਾਉਂਦੇ ਆ, ਸਾਰੀ ਜ਼ਿੰਦਗੀ ਉਸ ਤੇ ਮਤਲਬ ਰੀਝਾਂ ਪੂਰੀਆਂ ਕਰਦੇ ਆ, ਉਸ ਨੂੰ ਸਟੱਡੀ, ਕਿਉਂਕਿ ਲੜਕੀਆਂ ਹੀ ਪੜ੍ਹਦੀਆਂ ਅੱਜ ਦੇ ਟਾਈਮ 'ਚ ਬਹੁਤ ਜ਼ਿਆਦਾ।
ਬਿਲਕੁਲ ਸਰ।
ਪੜ੍ਹਾਈ ਤੁਹਾਨੂੰ ਪਤਾ ਕਿੰਨੀ ਮੁਸ਼ਕਲ ਹੈ ਤੇ ਪੜ੍ਹਾਈ ਦੇ ਉੱਤੇ ਖਰਚਾ ਹੁੰਦਾ, ਮਾਂ ਪਿਓ ਪੂਰਾ ਉਸ ਦਾ ਪਾਲਣ ਪੋਸ਼ਣ ਵੀ ਕਰਦੇ ਆ, ਉਸ ਤੇ ਖਰਚਾ ਵੀ ਕਰਦੇ ਆ, ਉਸ ਨੂੰ ਪੜ੍ਹਾਉਂਦੇ ਲਿਖਾਉਂਦੇ ਵੀ। ਇੱਕ ਪਿਓ ਆਪਣੀ ਪੜ੍ਹੀ ਲਿਖੀ ਹੋਣਹਾਰ ਧੀ ਤੁਹਾਡੇ ਨਾਲ ਤੋਰ ਰਿਹਾ, ਇਸ ਤੋਂ ਬਾਅਦ ਉਹ ਕੀ ਦੇ ਦੇਵੇ?
ਤੋਰ ਰਿਹਾ।
ਇੱਕ ਕਾਲਜੇ ਦਾ ਟੁਕੜਾ ਮਾਂ ਦਾ ਉਹ ਆਪਣਾ ਤੁਹਾਨੂੰ ਕੱਢ ਕੇ ਦੇ ਰਹੀ ਹੈ, ਉਹ ਹੋਰ ਕੀ ਚਾਹੀਦਾ ਹੈ? ਕਿਸ ਤਰ੍ਹਾਂ ਦਾ ਦਹੇਜ ਚਾਹੀਦਾ? ਇਹ ਗੱਲ ਬੜੀ ਔਖੀ ਸਮਝ ਨਹੀਂ ਆਉਂਦੀ ਕਿ ਲੋਕ ਕੀ ਸੋਚਦੇ ਆ, ਕਿਉਂਕਿ ਕੁੜੀਆਂ ਤਾਂ ਹਰੇਕ ਦੇ ਘਰ ਨੇ, ਉਹਨਾਂ ਨੇ ਵੀ ਅੱਗੇ ਕੁੜੀ ਤੋਰਨੀ ਹੈ, ਤੇ ਜਦੋਂ ਅਗਲੇ ਪਾਸੇ ਦਹੇਜ ਦੇਣਾ ਪਏਗਾ ਫਿਰ ਉਹ ਜੁਰਮ ਹੈ। ਜਦੋਂ ਅਸੀਂ ਲੈ ਰਹੇ ਹਾਂ ਉਦੋਂ ਜੁਰਮ ਨਹੀਂ ਹੈ, ਉਦੋਂ ਅਪਰਾਧ ਨਹੀਂ ਹੈ। ਇਹ ਕਿਉਂ? ਇਹ ਦੋ ਚਿਹਰਿਆਂ ਵਾਲਾ ਮਨੁੱਖ ਕਿਉਂ ਹੈ ਦੁਨੀਆ ਦੇ ਵਿੱਚ? ਇੱਕ ਮਾਂ ਸਾਰੀ ਜ਼ਿੰਦਗੀ ਆਪਣੀ ਬੱਚੀ ਨੂੰ ਦਿਲ ਨਾਲ ਸੀਨੇ ਨਾਲ ਲਾ ਕੇ ਰੱਖਦੀ ਹੈ, ਕਾਲਜੇ ਦਾ ਟੋਟਾ ਹੁੰਦੀ ਹੈ। ਇੱਕ ਪਿਓ ਧੀ ਨੂੰ ਮੁੰਡੇ ਨਾਲੋਂ ਵੱਧ ਪਿਆਰ ਕਰਦਾ ਉਹ ਆਪਣੀ ਧੀ ਦੀ ਰੀਝ ਪੂਰੀ ਕਰਨ ਲਈ ਹਰ ਉਹ ਕੰਮ ਕਰਦਾ ਜਿਹੜਾ ਉਸ ਦੇ ਵੱਸ 'ਚ ਵੀ ਨਹੀਂ ਹੁੰਦਾ।
ਜੀ ਬਿਲਕੁਲ।
ਉਹ ਆਪਣੀ ਧੀ ਦੀਆਂ ਰੀਝਾਂ ਪੂਰੀਆਂ ਕਰਦਾ, ਉਹਨੂੰ ਪੜ੍ਹਾਉਂਦਾ ਲਿਖਾਉਂਦਾ, ਉਸ ਦੇ ਲਈ ਸਾਰਾ ਕੁਝ ਕਰਦਾ। ਤੇ ਉਹ ਇੱਕ ਦਿਨ ਇੱਕ ਅਣਜਾਣ ਵਿਅਕਤੀ ਨਾਲ, ਜਿਸ ਨੂੰ ਮਤਲਬ ਹੁਣੇ-ਹੁਣੇ ਜਾਣਨ ਲੱਗੇ ਆਪਣੇ ਹੱਥ ਹੀ ਤੋਰ ਦਿੰਦਾ ਵੀ ਮੁੜ ਕੇ ਇਸਨੇ ਇਸ ਘਰ 'ਚ ਨਹੀਂ ਆਉਣਾ, ਹਨਾ।
ਆਪਣੇ ਹੱਥੀਂ ਤੋਰਦੇ ਨੇ,
ਧੀਆਂ ਪਰਾਇਆ ਧਨ ਹੁੰਦੀਆਂ ਕਿਹਾ ਜਾਂਦਾ, ਉਹ ਪਰਾਇਆ ਧਨ ਉਹ ਪਰਲੇ ਘਰ 'ਚ ਭੇਜ ਦਿੰਦਾ, ਪਰ ਉਹ ਧਨ ਦੀ ਕਦਰ ਨਹੀਂ ਕੀਤੀ ਜਾਂਦੀ। ਉਹ ਫਿਰ 150 ਗ੍ਰਾਮ ਸੋਨੇ ਪਿੱਛੇ ਸੋਚਦੇ ਆ, ਪਰ ਜਿਹੜੀ 40-50 ਕਿਲੋ ਦੀ ਸੋਨੇ ਵਰਗੀ ਧੀ ਆਪਣੀ ਤੋਰੀ ਹੈ, ਉਸ ਬਾਰੇ ਕੋਈ ਨਹੀਂ ਸੋਚ ਰਿਹਾ।
ਬਿਲਕੁਲ ਬਿਲਕੁਲ।
ਸੋ ਇਹ ਲੋਭੀਆਂ ਦੇ ਕੰਮ ਨੇ, ਲਾਲਚੀਆਂ ਦੇ ਕੰਮ ਨੇ। ਇਹ ਕੁਰੀਤੀ ਇਹ ਬਹੁਤ ਵੱਡਾ ਦੁਖਾਂਤ ਹੈ ਜਿਹੜੇ ਲੋਕ ਅੱਜ ਵੀ ਦਹੇਜ ਦੀ ਉਮੀਦ ਕਰਦੇ। ਮੈਂ ਅਜਿਹੇ ਵਿਆਹਾਂ ਦੀ ਗੱਲ ਵੀ ਕਰੂੰਗਾ। ਪਿੱਛੇ ਜਿਹੇ ਇੱਕ ਪੋਸਟ ਬੜੀ ਵਾਇਰਲ ਹੋਈ ਸੋਸ਼ਲ ਮੀਡੀਆ ਦੇ ਉੱਤੇ ਕਿ ਇੱਕ ਪਿਓ ਵੱਲੋਂ ਆਪਣੀ ਧੀ ਲਈ ਬਹੁਤ ਵੱਡੇ ਵੱਡੇ ਮਤਲਬ ਸਮਾਨ ਰੱਖੇ ਗਏ, ਨੋਟ ਰੱਖੇ ਗਏ, ਸਾਰਾ ਕੁਝ, ਪਰ ਉੱਥੇ ਇੱਕ ਹੋਣਹਾਰ ਮੁੰਡਾ ਸੀ, ਇੱਕ ਸਿਆਣਾ ਮੁੰਡਾ ਸੀ, ਇੱਕ ਅੱਛੇ ਪਰਿਵਾਰ ਦਾ ਸੰਸਕਾਰੀ ਮੁੰਡਾ ਸੀ। ਉਸਨੇ 1 ਰੁਪਇਆ ਚੱਕਿਆ ਤੇ ਬਾਕੀ ਸਾਰਿਆਂ ਨੂੰ ਹੱਥ ਜੋੜਤੇ ਕਿ ਮੈਨੂੰ ਨਹੀਂ ਚਾਹੀਦਾ, ਮੈਨੂੰ ਤੁਹਾਡੀ ਧੀ ਚਾਹੀਦੀ। ਅਜਿਹੇ ਲੋਕ ਵੀ ਹਨ। ਉਹ ਲੋਕ ਵੀ ਨੇ ਜਿਹੜੇ ਸਾਦਾ ਕੰਮ ਕਰਦੇ ਆ, ਸਾਦਾ ਵਿਆਹ ਜਿਹੜਾ ਕਰਕੇ ਰਾਜੀ ਹੈ ਕਿ ਯਾਰ ਕਿਉਂ 500 ਬੰਦੇ ਦੇ ਉੱਤੇ ਤੁਸੀਂ 20 ਲੱਖ ਰੁਪਇਆ ਖਰਚ ਕਰ ਰਹੇ ਹੋ।
ਉਹੀ 20 ਲੱਖ ਰੁਪਇਆ ਜੇਕਰ ਤੁਸੀਂ ਚਾਹੁੰਦੇ ਹੋ ਆਪਣੀ ਬੇਟੀ ਦੇ ਨਾਮ ਤੇ FD ਕਰ ਦਿਓ, ਜੇ ਤੁਸੀਂ ਸੋਚਿਆ ਹੀ ਹੋਇਆ ਕਿ ਹਾਂ ਯਾਰ ਅਸੀਂ ਖਰਚਣੇ ਖਰਚੋ, FD ਕਰ ਦਿਓ।
ਸੋਚਿਆ ਹੀ ਹੋਇਆ।
ਪਰ ਦਹੇਜ ਮੰਗਣਾ ਅਪਰਾਧ ਹੈ, ਮੰਗਣਾ ਨਹੀਂ ਚਾਹੀਦਾ ਕਿਸੇ ਨੂੰ ਵੀ।
ਜੀ।
ਦਹੇਜ ਮੰਗਦੇ ਹੋ, ਫਿਰ ਉਹਦੇ ਲਈ ਤੰਗ ਕਰਦੇ ਹੋ, ਕੁੜੀ ਨੂੰ ਵਾਪਸ ਭੇਜਣ ਤੱਕ ਦੀ ਗੱਲ ਆ ਜਾਂਦੀ ਹੈ।
ਬਿਲਕੁਲ ਸਰ।
ਇੱਥੇ ਕਿਤੇ
ਸਰ, ਇੱਥੇ ਤੇ ਇਹ ਵੀ ਕਹਿਣਾ ਕਿਉਂਕਿ ਮੰਗਣ ਨਾਲ ਕੁਝ ਮਾਪਿਆਂ ਨੇ ਜ਼ਿਆਦਾ ਨਹੀਂ ਦੇ ਦੇਣਾ, ਕਿਉਂਕਿ ਹਰ ਇੱਕ ਪਿਓ ਆਪਣੀ ਧੀ ਨੂੰ ਮੰਗਣ ਨਾਲੋਂ ਵੱਧ ਦਿੰਦਾ ਆ, ਹੈਸੀਅਤ ਤੋਂ ਵੱਧ ਦਿੰਦਾ ਕਿ ਮੇਰੀ ਧੀ ਨੂੰ ਕਿਸੇ ਤਰੀਕੇ ਦੀ ਕੋਈ ਕਮੀ ਪੇਸ਼ੀ ਨਾ ਹੋਵੇ, ਕੋਈ ਤਾਨੇ ਮਿਹਣੇ ਨਾ ਮਾਰੇ, ਕੋਈ ਨਨਾਣ ਕੁਛ ਨਾ ਕਵੇ, ਕੋਈ ਸੱਸ ਨਾ ਬੋਲੇ, ਹਨਾ।
ਆਪਣੀ ਮਤਲਬ ਹੈਸੀਅਤ ਨਾਲੋਂ ਵੱਧ ਕਰਨਾ ਚਾਹੁੰਦਾ ਹੂੰ ਹੂੰ
ਪਰ ਫਿਰ ਵੀ ਕਿਤੇ ਨਾ ਕਿਤੇ ਵਿੱਚ ਕਹਿੰਦੇ ਦਿੰਦੇ ਨਨਾਣ ਦਾ ਇਹ ਵਾਲਾ ਰੋਲ ਸੀ, ਸੱਸ ਦਾ ਇਹ ਵਾਲਾ ਰੋਲ ਸੀ।
ਹੂੰ
ਪਰ ਜਦੋਂ ਤੁਹਾਨੂੰ ਪਤਾ ਵੀ ਤੁਹਾਡੇ ਘਰ ਵੀ ਇੱਕ ਕੁੜੀ ਹੈ, ਤੁਸੀਂ ਕਿਉਂ ਉਹਦੇ ਨਾਲ ਅਜਿਹਾ ਕਰਦੇ ਹੋ?
ਹੂੰ
ਇਹ ਦੇਖੋ, ਉਹਨਾਂ ਮੁੰਡਿਆਂ, ਉਹਨਾਂ ਲੋਕਾਂ ਦੇ ਵਿੱਚ ਆਪਣੇ ਵਰਗੇ ਲੋਕ ਆਉਂਦੇ ਨੇ।
ਫਿਰ ਉਹ ਲਾਲਚ। ਹੂੰ
ਆਪਾਂ ਕਹਿੰਦੇ ਆ ਕਿ ਲੋਕ ਲੋਭੀ ਹੋ ਗਏ, ਉਹਨਾਂ ਲੋਭੀ ਲੋਕਾਂ 'ਚ ਕੌਣ ਆ?
ਹੂੰ
ਅਸੀਂ ਆ। ਜਦੋਂ ਤੱਕ ਅਸੀਂ ਨਹੀਂ ਸਮਝਾਂਗੇ, ਅਸੀਂ ਦੂਸਰੇ ਨੂੰ ਕੀ ਸਮਝਾਵਾਂਗੇ?
ਇਸ ਦੇ ਲਈ ਨਾ ਮਤਲਬ ਕੀ ਹੈ ਕਿ ਹਰੇਕ ਬੰਦੇ ਨੂੰ ਇੱਕ ਸੋਚ ਬਣਾਉਣੀ ਪਊਗੀ ਕਿ ਜਿਸ ਤਰ੍ਹਾਂ ਤੁਹਾਡੀ ਧੀ ਹੈ ਉਸ ਤਰ੍ਹਾਂ ਹੀ ਤੁਹਾਡੀ ਨੂੰਹ ਹੈ।
ਜੀ ਬਿਲਕੁਲ। ਹੂੰ। ਬਿਲਕੁਲ।
ਅੱਗੇ ਨੂੰਹਾਂ ਨੂੰ ਵੀ ਚਾਹੀਦਾ ਕਿ ਜਿਸ ਤਰ੍ਹਾਂ ਤੁਹਾਡੇ ਮਾਂ ਪਿਓ ਨੇ, ਇਹ ਸੱਸ ਸਹੁਰਾ ਵੀ ਮਾਂ ਪਿਓ ਹੈ।
ਮਾਂ-ਬਾਪ ਨੇ। ਬਿਲਕੁਲ ਜੀ।
ਸੋ ਜਦੋਂ ਇਹ ਧਾਰਨਾ ਬਣੂਗੀ, ਜਿਹੜਾ ਦਹੇਜ ਦੀ ਗੱਲ ਕਰਦੇ ਹੋ, ਇਹ ਦਹੇਜ ਵਾਲਾ ਜਿਹੜਾ ਪਾਪ ਹੈ ਇਹ ਤਾਂ ਹੀ ਖਤਮ ਹੋਊਗਾ।
ਹੂੰ। ਹੂੰ। ਜੀ।
ਇੱਕ ਮਾਂ ਪਿਓ ਨੂੰ ਇਹ ਵੀ ਮਤਲਬ ਅੱਗੇ ਮਾਂ ਪਿਓ ਪੜ੍ਹਾਉਂਦੇ ਨਹੀਂ ਸੀ ਬੱਚੇ ਨੂੰ, ਲੜਕੀ ਨੂੰ ਨਹੀਂ ਪੜ੍ਹਾਉਂਦੇ ਸੀ, ਅੱਜ ਪੜ੍ਹਾ ਰਹੇ ਨਾ, ਉਹਨਾਂ ਦੀ ਸੋਚ ਬਦਲੀ ਹੈ ਨਾ।
ਹੂੰ। ਲੜਕੀ ਨੂੰ ਅੱਜ ਪੜ੍ਹਾ ਰਹੇ। ਹੂੰ।
ਹੁਣ ਉਹਨਾਂ ਨੂੰ ਇਹ ਸੋਚ ਵੀ ਬਣਾਉਣੀ ਪਏਗੀ ਕਿ ਮੈਂ ਦਹੇਜ ਤੋਂ ਬਿਨਾਂ ਹੀ ਵਿਆਹ ਕਰਨਾ।
ਹੂੰ।
ਆਉਣ ਵਾਲਾ ਸਮਾਂ ਇਹ ਹੈ ਕਿ ਲੜਕੀਆਂ ਨਹੀਂ ਮਿਲਣੀਆਂ ਲੜਕਿਆਂ ਨੂੰ ਵਿਆਹ ਵਾਸਤੇ, ਅੱਛੀ ਹੋਣਹਾਰ ਸੁਸ਼ੀਲ ਲੜਕੀਆਂ ਨਹੀਂ ਮਿਲਣੀਆਂ।
ਬਿਲਕੁਲ ਜੀ। ਹੂੰ। ਜੀ।
ਤੇ ਇੱਕ ਤਾਂ ਇਹ ਪਾਲ ਪੋਸ ਕੇ ਲੜਕੀ ਦਈਏ ਤੇ ਉਸ ਤੋਂ ਬਾਅਦ ਮਾਂ ਪਿਓ ਵਿਚਾਰੇ ਦਹੇਜ ਵਾਸਤੇ ਕਰਜ਼ਦਾਰ ਹੋ ਜਾਂਦੇ ਆ।
ਹੂੰ। ਬਿਲਕੁਲ ਜੀ।
ਮੈਂ ਤੁਹਾਨੂੰ
ਜੀ ਸਰ, ਆਪਾਂ ਇੱਥੇ ਪਹਿਲਾਂ ਵੀ ਆਪਾਂ ਸਹਿਣਸ਼ੀਲਤਾ ਦੀ ਗੱਲ ਕੀਤੀ ਸੀ, ਸਹਿਣਸ਼ੀਲਤਾ ਇੱਥੋਂ ਹੀ ਖਤਮ ਹੁੰਦੀ ਹੈ।
ਬਿਲਕੁਲ, ਤੁਸੀਂ ਇਹ ਦੇਖੋ ਨਾ, ਮੈਂ ਇੱਕ ਗੱਲ ਕਹਿਣਾ, ਬਹੁਤ ਸਾਰੇ ਵਿਆਹ, ਬਹੁਤ ਸਾਰੇ, ਮੈਂ ਮਤਲਬ ਕਰੋੜਪਤੀ ਲੋਕਾਂ ਦੀ ਗੱਲ ਨਹੀਂ ਕਰ ਰਿਹਾ, ਮਿਡਲ ਕਲਾਸ ਫੈਮਿਲੀ ਦੇ ਵਿੱਚ ਬਹੁਤ ਸਾਰੇ ਵਿਆਹ ਕਰਜ਼ੇ 'ਚ ਹੁੰਦੇ ਆ।
ਹੂੰ। ਜੀ। ਹੂੰ। ਜੀ। ਹੂੰ। ਬਿਲਕੁਲ ਸਰ।
ਉਹ ਕਰਜ਼ਾ ਕਿਸ ਚੀਜ਼ ਦਾ ਹੁੰਦਾ?
ਹੂੰ।
ਫਰਨੀਚਰ ਵਾਸਤੇ ਕਰਜ਼ਾ ਹੁੰਦਾ, ਉਹ ਇਲੈਕਟ੍ਰਿਕ ਸਮਾਨ ਹੈ ਜਿਹੜਾ ਫਰਿੱਜ ਹੈ, AC ਹੈ, ਹਾਂ, ਇਹ ਇਹਨਾਂ ਚੀਜ਼ਾਂ ਦੇ ਉੱਤੇ ਖਰਚੇ ਹੁੰਦੇ ਆ।
ਜੀ ਬਿਲਕੁਲ। ਫਰਿੱਜ ਹੈ, ਏਸੀ, ਕੂਲਰ ਵਗੈਰਾ ਸਾਰਾ ਕੁਛ ਹੈ ਜੀ। ਹੂੰ।
ਜਾਂ ਫਿਰ ਵੱਡਾ ਪੈਲਸ ਕਰਨ, ਕਿਉਂਕਿ ਡਿਮਾਂਡ ਹੁੰਦੀ ਹੈ, ਲੜਕੇ ਵਾਲਿਆਂ ਦੀ ਡਿਮਾਂਡ ਹੁੰਦੀ ਹੈ, ਬਰਾਤੀ ਆਉਣਗੇ, ਵੱਡਾ ਤੁਸੀਂ ਕਰਿਓ ਯਾਰ।
ਹੂੰ। ਵੀ ਸਾਡੇ 400-500 ਬੰਦਿਆਂ ਦੀ ਬਰਾਤ ਆਉਣੀ ਹੈ। ਜੀ।
ਉੱਥੇ ਫਿਰ ਪ੍ਰੋਬਲਮ ਇਹੀ ਆ ਜਾਂਦੀ ਹੈ ਜਦੋਂ ਤੁਸੀਂ ਵੱਧ ਪੈਸਾ ਲਾਉਂਦੇ ਹੋ ਤੇ ਉਹ ਪਿਓ ਦੀ ਹੈਸੀਅਤ ਹੁੰਦੀ ਨਹੀਂ ਹੈ, ਪਰ ਉਹ ਪ੍ਰੈਸ਼ਰ 'ਚ ਹੈ, ਉਹ ਫਿਰ ਕਰਜ਼ਾ ਚੁੱਕਦਾ।
ਹੂੰ। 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 ਕਰਜ਼ਾ ਚੁੱਕਦਾ।
ਤੇ ਫਿਰ ਜਦੋਂ ਮਜਬੂਰੀ 'ਚ ਕਰਜ਼ਾ ਲੈਂਦਾ, ਕਈ ਵਾਰ ਬਹੁਤ ਜ਼ਿਆਦਾ ਵਿਆਜ ਹੈ, ਉਹ ਸਾਰੀ ਜ਼ਿੰਦਗੀ ਉਹ ਕਰਜ਼ੇ ਦੀ ਜਿਹੜੇ ਭਾਰ ਹੈ ਉਹਦੇ ਨਾਲ ਉਹਦੀ ਪਿੱਠ ਮਾਰ,
ਹੂੰ। ਮਾਰ ਥੱਲੇ ਆਈ ਜਾਂਦਾ, ਔਰ ਕੋਲ ਵਿਆਜ ਹੀ ਨਹੀਂ ਮੁੱਕਦੀ, ਮੂਲ ਤਾਂ ਕਿੱਥੇ ਉਤਰਨਾ, ਵਿਆਜ ਨਹੀਂ।
ਮਤਲਬ ਉਹਨੇ ਆਪਣੀ ਕੁੜੀ ਨੂੰ ਸੁਖੀ ਕਰਤਾ, ਉਸਦਾ ਘਰ ਸੁਖੀ ਕਰਤਾ, ਆਪ ਦੁਖੀ ਹੋ ਗਿਆ।
ਜੀ। ਜੀ।
ਜੇ ਪਿੱਛੇ ਇੱਕ ਹੋਰ ਕੁੜੀ ਹੈ ਜਾਂ ਇੱਕ ਹੋਰ ਬੱਚਾ ਹੈ ਤੇ ਫਿਰ ਉਹ ਉਹਨਾਂ 'ਤੇ ਵੀ ਉਸਦਾ ਅਸਰ ਪਊਗਾ।
ਹੂੰ। ਬਿਲਕੁਲ।
ਤੇ ਇਸ ਤਰ੍ਹਾਂ ਦੇ ਨਾਲੋਂ ਸੋਚ ਬਦਲੋ, ਤੁਸੀਂ ਆਪਣੀ ਬੱਚੀ ਨੂੰ ਇੰਨਾ ਹੋਣਹਾਰ ਬਣਾਓ, ਇੰਨਾ ਵਧੀਆ ਬਣਾਓ, ਇੰਨੇ ਸੰਸਕਾਰੀ ਬਣਾਓ ਕਿ ਲੋਕ ਦਹੇਜ ਮੰਗਣ ਦੀ ਉਪੇਕਸ਼ਾ ਨਾ ਕਰਨ, ਬਲਕਿ ਉਸ ਦੇ ਲਈ 10 ਰਿਸ਼ਤੇ, 20 ਰਿਸ਼ਤੇ ਪਹਿਲਾਂ ਤੋਂ ਆਉਂਦੇ ਹੋਣ।
ਹੂੰ। ਜੀ। ਹੂੰ। ਹੂੰ। ਹੂੰ।
ਅਗਰ ਤੁਹਾਡੀ ਬੇਟੀ ਇੰਨੀ ਹੋਣਹਾਰ ਹੈ, ਤੁਸੀਂ ਇੰਨਾ ਉਹਨੂੰ ਪੜ੍ਹਾਇਆ ਲਿਖਾਇਆ, ਤੇ ਤੁਸੀਂ ਇਹ ਧਾਰਨਾ ਬਣਾ ਲਓ ਕਿ ਅਸੀਂ ਦੇਣਾ ਹੀ ਕੁਛ ਨਹੀਂ, ਦਹੇਜ ਦੇਣਾ ਹੀ ਨਹੀਂ, ਚਾਹੇ 1 ਰੁਪਏ ਦਾ।
ਜੀ। ਹੂੰ। ਜੀ।
ਮੈਂ ਤਾਂ ਕਹਿੰਦਾ ਵਾਧੂ ਖਰਚੇ ਵੀ ਨਹੀਂ ਕਰਨੇ ਚਾਹੀਦੇ।
ਅੱਗੇ ਵੀ ਵਿਆਹ ਹੁੰਦੇ ਸੀ, ਲੋਕ ਗਲੀ ਮੁਹੱਲਿਆਂ 'ਚ ਟੈਂਟ ਲਗਾ ਲੈਂਦੇ ਸੀ, ਧਰਮਸ਼ਾਲਾ, ਮੰਦਰ, ਗੁਰਦੁਆਰਿਆਂ 'ਚ ਵਿਆਹ ਹੋ ਜਾਂਦੇ ਸੀਗੇ। ਚਾਹੇ 100 ਬੰਦਾ ਆਉਂਦਾ ਸੀ, 50 ਬੰਦਾ ਆਉਂਦਾ ਸੀ, ਸਿੰਪਲ ਰੋਟੀ ਪਾਣੀ ਹੁੰਦੀ ਸੀਗੀ। ਮੇਰੇ ਖਿਆਲ ਲੱਖ 1.5 ਲੱਖ ਰੁਪਏ ਦਾ ਵਿਆਹ ਨਿਬੜ ਜਾਂਦਾ ਸੀ, ਸਾਰਾ ਕੁਝ ਦੇ ਕੇ।
ਪਰ ਸਰ, ਮੈਨੂੰ ਲੱਗਦਾ ਕਿ ਜਿਹੜੇ 1991 92 ਵਾਲੇ ਵਿਆਹ ਨੇ ਨਾ, ਉਹ ਬਹੁਤ ਵਧੀਆ ਸੀ। ਕਹਿੰਦੇ ਉਦੋਂ ਖਾੜਕੂਆਂ ਦਾ ਟਾਈਮ ਸੀ ਤੇ ਮੈਨੂੰ ਲੱਗਦਾ ਕਿ ਉਹ ਖਾੜਕੂ ਚੰਗੇ ਸਨ ਜਿਹੜੇ ਧੀਆਂ ਭੈਣਾਂ ਦਾ ਘਰ ਵੀ ਵਸਾਉਂਦੇ ਸਨ ਤੇ ਥੋੜੀ ਬਰਾਤ ਵੀ ਲੈ ਕੇ ਜਾਂਦੇ ਸਨ। ਪਰ ਅੱਜ ਕੱਲ 400 500 ਬੰਦੇ ਦੀ ਬਰਾਤ ਜਾਂਦੀ ਏ, ਮਾਂ-ਬਾਪ ਬਰਾਤੀਆਂ ਦੀ ਪੂਰੀ ਸੇਵਾ ਕਰਦੇ ਨੇ। ਕਈ ਤਾਂ ਕਹਿੰਦੇ ਨੇ ਵੀ ਸਾਨੂੰ ਮੀਟ ਵਾਲੀ ਰੋਟੀ ਚਾਹੀਦੀ ਏ।
ਹਾਂ, ਕਈ ਥਾਵਾਂ ਦੇ ਉੱਤੇ ਹੈਗਾ।
ਕਈ ਸ਼ਰਾਬ ਮੰਗਦੇ ਨੇ।
ਬਿਲਕੁਲ, ਇਹ ਚੀਜ਼ਾਂ ਵੀ ਹੈਗੀਆਂ। ਦੇਖੋ, ਸਮਾਜ ਦੇ ਵਿੱਚ ਆਓ ਭਗਤ ਇਸ ਨੂੰ ਵੀ ਕਹਿੰਦੇ ਆ। ਆਓ ਭਗਤ ਦਾ ਇੱਕ ਹਿੱਸਾ ਹੈ, ਡਰਿੰਕ ਜਾਂ ਨਾਨ ਵੈਜ ਵੀ ਹਿੱਸਾ ਹੈ। ਕਈ ਥਾਵਾਂ ਜਿਹੜੇ ਖਾਂਦੇ ਆ ਲੋਕ, ਉਹਨਾਂ ਦੇ ਫਿਰ ਉੱਥੇ ਇਹ ਆਓ ਭਗਤ ਦਾ ਇੱਕ ਹਿੱਸਾ ਬਣ ਜਾਂਦੀ ਹੈ। ਸੋ ਉਹਦੇ ਲਈ ਵੀ ਪੈਸਾ ਵੱਧ ਲੱਗਦਾ। ਗੱਲ ਇਹ ਹੈ ਕਿ ਦਿਖਾਵਾ।
ਸਰ, ਰੋਟੀ ਪਾਣੀ ਵੀ ਦਾਜ ਵਿੱਚ ਹੀ ਆ ਜਾਂਦਾ ਹਿਸਾਬ ਨਾਲ।
ਹਾਂ, ਬਿਲਕੁਲ, ਖਰਚਾ ਤਾਂ ਹੋ ਰਿਹਾ।
ਸਾਰਾ ਕੁਛ ਮੰਗ
ਜਦੋਂ ਡੌਰੀ ਐਕਟ ਦਾ ਕੋਈ ਕੇਸ ਹੁੰਦਾ ਤੇ ਉਹਦੇ ਵਿੱਚ ਲਿਖਿਆ ਜਾਂਦਾ ਕਿ ਇੰਨੇ ਇੰਨੇ ਖਰਚੇ ਹੋਏ, ਇੰਨੇ ਸੂਟ ਆਏ ਆ, ਸਾੜੀ ਆਈ ਆ ਆਇਆ, ਉਹ ਸਾਰਾ ਕੁਝ ਲਿਖਦੇ ਆ ਉਹਦੇ 'ਚ। ਇਹਦਾ ਮਤਲਬ ਉਹ ਲੋਕ ਹੁਣ ਬਿੱਲ ਲੈਣ ਲੱਗ ਗਏ। ਅੱਗੇ ਥੋੜਾ ਬਿੱਲ ਲੈਂਦੇ ਸੀ, ਉਹਨਾਂ ਨੂੰ ਡਰ ਲੱਗਦਾ ਵੀ ਕੱਲ੍ਹ ਨੂੰ ਕੋਈ ਪ੍ਰੋਬਲਮ ਨਾ ਹੋ ਜਾਵੇ। ਸੋ ਇਹ ਚੀਜ਼ਾਂ ਨੇ। ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਮੋਟਾ ਮੋਟਾ ਇੱਕ ਹਿਸਾਬ ਲਾ ਕੇ ਗੱਲ ਦੱਸਦਾ। ਮੈਂ ਕਿਸੇ ਸੰਸਥਾ ਵਾਲੇ ਨਾਲ ਗੱਲ ਕਰ ਰਿਹਾ ਸੀ ਜਿਹੜੇ ਕਹਿੰਦੇ ਆ ਕਿ ਵੀ ਅਸੀਂ ਗਰੀਬ ਲੜਕੀਆਂ ਦੇ ਵਿਆਹ ਕਰਾਉਂਦੇ ਆ। ਮੈਂ ਉਹ ਸੰਸਥਾ ਨਾਲ ਗੱਲ ਕਰ ਰਿਹਾ ਸੀ, ਕੋਈ ਵਿਆਹਾਂ ਦੀ ਗੱਲ ਚੱਲ ਰਹੀ ਸੀ ਕਿ 10 ਵਿਆਹ ਇਕੱਠੇ ਕਿਸੇ ਗਰੀਬ ਬੱਚਿਆਂ ਦੇ ਕਰਨੇ ਆ ਉਹਨਾਂ ਨੇ। ਸੋ ਮੈਂ ਉਹਨਾਂ ਨਾਲ ਗੱਲ ਕੀਤੀ, ਮੈਂ ਕਿਹਾ ਜੀ ਇੱਕ ਵਿਆਹ ਦੇ ਉੱਤੇ ਕਿੰਨਾ ਖਰਚਾ ਆ ਜਾਂਦਾ ਅੰਦਾਜ਼ਾ ਤੁਹਾਡਾ? ਕਹਿੰਦੇ ਜੀ ਸਿੰਪਲ ਵਿਆਹ ਕਰਨਾ ਹੈ ਤੇ ਨਾਰਮਲ ਹੈ, ਮਤਲਬ 20 20, 15 15 20 20 ਬੰਦੇ, ਇੱਕ ਇੱਕ ਮਤਲਬ ਲੜਕਾ ਲੜਕੀ ਦੋਨੋਂ ਮਿਲਾ ਕੇ 21 ਬੰਦੇ ਅਸੀਂ ਬੁਲਾਉਂਦੇ ਹਾਂ। ਦਹੇਜ ਜਿਹੜਾ ਨਾਰਮਲ ਹੈ, ਬੈੱਡ, ਸੋਫਾ ਸੈੱਟ ਜਿਹੜਾ ਦੂਸਰਾ ਹੁੰਦਾ, ਪੇਟੀ ਹੋ ਗਈ, ਅਲਮਾਰੀ ਹੋ ਗਈ ਤੇ ਕੋਈ ਪੱਖਾ, ਫਰਾਟਾ ਜਾਂ ਕੁਛ ਇਦਾਂ ਹਨਾ, ਉਹ ਚੀਜ਼ਾਂ ਦੇ ਕੇ, ਰੋਟੀ ਪਾਣੀ ਖਿਲਾ ਕੇ, ਉਹ ਕਹਿੰਦੇ ਲੱਖ ਰੁਪਏ ਪੂਰਾ ਖਰਚ ਨਹੀਂ ਹੁੰਦਾ। ਇੱਕ ਵਿਆਹ ਦੇ ਉੱਤੇ ਲੱਖ ਰੁਪਏ ਖਰਚ ਨਹੀਂ ਹੁੰਦਾ, ਇਸ ਤੋਂ ਘੱਟ ਖਰਚ ਹੁੰਦਾ। ਸਮੂਹਿਕ ਹੁੰਦੇ, ਚਲੋ 10 ਵਿਆਹ ਹੋ ਗਏ ਤਾਂ ਸਮਝ ਲਓ ਵੀ ਥੋੜਾ ਜਿਹਾ ਹੋਰ ਘੱਟ ਜਾਂਦਾ ਹੋਣਾ, ਇਕੱਠੀਆਂ ਚੀਜ਼ਾਂ ਲੈਣੀਆਂ। ਮਤਲਬ ਇੱਕ ਵਿਆਹ 1 ਲੱਖ 1.5 ਲੱਖ ਰੁਪਏ 'ਚ ਹੋ ਸਕਦਾ, ਤੇ ਫਿਰ ਉਸੇ ਵਿਆਹ ਤੇ 30 30 40 40 ਲੱਖ, 50 50 ਲੱਖ ਕਿਉਂ ਖਰਚ ਹੋ ਰਹੇ? ਇਹ ਕਿਉਂ? ਇਹਦਾ ਕਾਰਨ ਹੈ, ਚਲੋ ਹੋ ਗਿਆ, ਮੈਂ ਕਹਿੰਦਾ ਕਿਸੇ ਦੀ ਹੈਸੀਅਤ ਹੈ, ਉਹਨੇ ਕਰਤਾ। ਉਸ ਤੋਂ ਬਾਅਦ ਫੇਰ ਉਸ ਜਿਹੜੇ ਵਿਆਹ 'ਚ 50 ਲੱਖ ਰੁਪਏ ਲੱਗਿਆ, ਉਸ ਦੇ ਉੱਤੇ ਜਦੋਂ ਡੌਰੀ ਦਾ ਕੇਸ ਹੁੰਦਾ ਤੇ ਫੇਰ ਬੜਾ ਸੋਚਣ ਵਾਲਾ ਮਸਲਾ ਵੀ 50 ਲੱਖ ਰੁਪਏ 'ਚ ਵੀ ਬੰਦਾ ਖੁਸ਼ ਨਹੀਂ ਹੈ ਤੇ ਫਿਰ ਤੁਸੀਂ ਖੁਸ਼ ਕਿਵੇਂ ਕਰ ਦੋਗੇ?
ਬਿਲਕੁਲ ਜੀ, ਬਿਲਕੁਲ।
ਇਹ ਇੱਥੇ ਆ ਕੇ ਇਹ ਲੱਗਦਾ ਵੀ ਇਹ ਮਾਂ ਪਿਓ ਦੇ ਉੱਤੇ ਬੋਝ ਹੈ।
ਜੀ ਬਿਲਕੁਲ।
ਇਸ ਬੋਝ ਨੂੰ ਖਤਮ ਕਰਨਾ ਚਾਹੀਦਾ। ਵੈਸੇ ਮੈਂ ਤਾਂ ਇਸ ਤੋਂ ਅਗਲੀ ਗੱਲ ਵੀ ਕਰੂੰਗਾ, ਮਾਫ ਕਰਨਾ, ਅੱਜ ਦਾ ਸਾਡਾ ਉਹ ਵਿਸ਼ਾ ਨਹੀਂ ਹੈਗਾ, ਪਰ ਫਿਰ ਵੀ ਚਲੋ ਛੋਟੀ ਜਿਹੀ ਗੱਲ ਕਰਦਾ ਕਿ ਲੋਕ ਦਿਖਾਵੇ ਦੇ ਵਿੱਚ ਆ ਕੇ ਭੋਗ ਵੀ ਇੰਨੇ ਆਲੀਸ਼ਾਨ ਕਰਨ ਲੱਗ ਗਏ, ਕਈ ਵਾਰ ਜਾਂਦੇ ਹੋਏ ਸ਼ਰਮ ਆਉਂਦੀ ਹੈ ਕਿ ਯਾਰ ਅਸੀਂ ਭੋਗ ਚ ਆਏ ਹਾਂ ਕਿ ਫੰਕਸ਼ਨ ਚ ਆਏ ਹਾਂ?
ਜੀ ਬਿਲਕੁਲ।
ਇੱਕ ਭੋਗ ਦੇ ਉੱਤੇ ਅਸੀਂ ਗਏ, ਠੀਕ ਹੈ, ਬਹੁਤ ਜ਼ਿਆਦਾ ਉਮਰ ਵੀ ਨਹੀਂ ਸੀ, ਨਾਰਮਲ।
ਉਹ ਕਹਿੰਦੇ ਵੱਡਾ ਕੀਤਾ ਆ।
ਨਹੀਂ, ਵੱਡਾ, ਮੈਂ ਉਹੀ ਕਹਿ ਰਿਹਾ, ਬਹੁਤ ਜ਼ਿਆਦਾ ਉਮਰ ਨਹੀਂ ਸੀ, ਠੀਕ ਸੀ ਉਹ ਬੰਦਾ।
ਅੱਛਾ ਜੀ।
ਮਤਲਬ ਲਾ ਲਓ 50 52 ਸਾਲ ਦਾ ਬੰਦਾ ਹੋਣਾ, ਕੋਈ ਉਮਰ ਨਹੀਂ ਹੁੰਦੀ। ਜਿਸ ਤਰ੍ਹਾਂ ਹੀ ਆਪਾਂ ਅੰਦਰ ਵੜਦੇ ਆ ਤਾਂ ਲੋਕ ਵੇਟਰ ਖੜੇ ਸੀ ਜੂਸ ਦੇ ਤੇ ਗਲਾਸ ਪਾਣੀ ਦੀ ਬੋਟਲਸ ਲੈ ਕੇ ਟਰੇ ਦੇ ਵਿੱਚ ਵੇਟਰ ਖੜੇ ਸੀ। ਮਤਲਬ ਵਿਆਹ 'ਚ ਵੀ, ਮਾੜੇ ਵਿਆਹ 'ਚ ਤਾਂ ਇਦਾਂ ਦਾ ਫੰਕਸ਼ਨ ਪ੍ਰੋਗਰਾਮ ਵੀ ਨਹੀਂ ਹੁੰਦਾ। ਤੇ ਫਿਰ ਉਹ ਭੋਗ ਕਾਹਦਾ ਹੈ, ਦੁੱਖ ਕਾਹਦਾ ਹੈ?
ਦੁੱਖ ਕਾਹਦਾ?
ਕਿਸੇ ਦਾ ਤਾਂ ਜੀ ਚਲਾ ਗਿਆ ਘਰ ਦਾ।
ਜੀ ਬਿਲਕੁਲ।
ਤੇ ਉਹ ਸਿਰਫ ਸ਼ੋਸ਼ਾ ਹੈ, ਦੱਸਣਾ ਚਾਹੁੰਦੇ ਆ ਵੀ ਸਾਡੇ ਕੋਲ ਬਹੁਤ ਕੁਝ ਹੈਗਾ।
ਮਤਲਬ ਇਸ ਤਰ੍ਹਾਂ ਜਦੋਂ ਸਮਾਜ ਦਿਖਾਵੇ ਵੱਲ ਵੱਧਦਾ ਤੇ ਫਿਰ ਅਜਿਹੀਆਂ ਕ੍ਰਿਤੀਆਂ ਜਿਹੜੀਆਂ ਆਪਣੇ ਪੈਰ ਪਸਾਰਦੀਆਂ, ਬਹੁਤ ਜ਼ਿਆਦਾ ਵੱਡੇ ਲੈਵਲ ਤੇ ਪੈਰ ਪਸਾਰਦੀਆਂ, ਕਿਉਂਕਿ ਜਦੋਂ ਤੁਸੀਂ ਆਪ ਕਹਿ ਰਹੇ ਹੋ "ਆ ਬੈਲ ਮੁਝੇ ਮਾਰ", ਤਾਂ ਫਿਰ ਬੈਲ ਤਾਂ ਮਾਰੂਗਾ ਹੀ।
ਮਾਰੂਗਾ ਹੀ।
ਤੇ ਫਿਰ ਉਹ ਬੈਲ ਮਾਰਨ ਵਾਲੀ ਉਹ ਗੱਲ ਹੈ, ਜਦੋਂ ਅਸੀਂ ਦਹੇਜ ਦੇਣ ਲਈ ਤਿਆਰ ਹੁੰਦੇ ਹਾਂ, ਕਈ ਥਾਵਾਂ ਦੇ ਉੱਤੇ ਤਾਂ ਗੱਲ ਕੀਤੀ ਜਾਂਦੀ ਹੈ ਸਿੱਧੇ ਤੌਰ ਤੇ ਵੀ ਤੁਸੀਂ ਸਾਡਾ ਮੁੰਡੇ ਨੇ ਆਹ ਕੀਤਾ ਹੋਇਆ ਜੀ, ਇਹ ਇੰਜੀਨੀਅਰ ਹੈ, ਡਾਕਟਰ ਹੈ ਜਾਂ ਬਿਜ਼ਨਸਮੈਨ ਹੈ ਜਾਂ ਕੁਛ ਹੈ, ਤੁਸੀਂ ਕਿੰਨੇ ਪੈਸੇ ਖਰਚ ਕਰੋਗੇ? ਫਿਰ ਉਹ ਦੱਸਦੇ ਆ ਲੜਕੀ ਵਾਲੇ ਵੀ ਅਸੀਂ ਤਾਂ ਜੀ 50 ਲੱਖ ਰੁਪਏ ਖਰਚ ਕਰ ਸਕਦੇ ਹਾਂ। ਨਹੀਂ ਜੀ, ਸਾਡੀ ਡਿਮਾਂਡ ਤਾਂ 75 ਲੱਖ ਰੁਪਏ ਦੀ ਹੈ, ਇੰਨਾ ਪੈਸਾ ਕੈਸ਼ ਆ, ਗੱਡੀ ਆ, ਕੱਪੜੇ ਆ, ਇਦਾਂ ਦਾ ਫੰਕਸ਼ਨ ਹੋਣਾ ਚਾਹੀਦਾ। ਕੱਲੀ ਕੱਲੀ ਚੀਜ਼ ਦਾ ਖਰਚਾ ਜੁੜਦਾ ਉਹਦੇ 'ਚ।
ਸਰ, ਇਸ 'ਚ ਇੱਕ ਮੈਂ ਵੀ ਕੁਝ ਦੱਸਣਾ ਚਾਹਾਂਗੀ।
ਰੋਟੀ ਦਾ ਖਰਚਾ।
ਮੇਰੇ ਵੀ ਕਿਸੇ ਨੌਨ ਦੇ ਵਿੱਚ ਇੱਕ ਕੁੜੀ ਦਾ ਰਿਸ਼ਤਾ ਹੋ ਰਿਹਾ ਸੀ ਤੇ ਕਹਿੰਦੇ ਕਿ ਮੁੰਡੇ ਵਾਲੇ ਨੇ ਸਾਰਾ ਕੁਝ ਯੈਸ ਕਰਤੀ, ਦੇਖ ਦਿਖਾਈਆ ਹੋ ਗਿਆ, ਸਭ ਕੁਝ ਹੋ ਗਿਆ। ਗੱਲ ਕਿੱਥੇ ਮੁੱਕੀ ਹੈ ਕਿ ਦਓਗੇ ਕੀ, ਪਾਓਗੇ ਕੀ, ਵਿਚੋਲੇ ਨੂੰ ਕੀ ਪਾਓਗੇ? ਤਾਂ ਜਦੋਂ ਕਿਹਾ ਵੀ ਨਾ ਜੀ, ਸਾਡੇ ਕੋਲ ਤਾਂ ਇਕੱਲੀ ਕੁੜੀ ਹੈ, ਵੀ ਹੋਰ ਦੱਸੋ, ਵੀ ਅਸੀਂ ਇਸ ਤੋਂ ਉੱਪਰ ਕੁਝ ਨਹੀਂ ਕਰ ਸਕਦੇ। ਉਹ ਕਹਿੰਦੇ ਵੀ ਅਗਲੇ ਦਿਨ ਮੁੰਡੇ ਦਾ ਰਿਪਲਾਈ ਕੀ ਆਂਦਾ ਵੀ ਮੈਂ ਹਲੇ ਵਿਆਹ ਨਹੀਂ ਕਰਾਉਣਾ। ਕਿ ਜਦੋਂ ਕੁੜੀ ਦੀ ਫੋਟੋ ਦਿਖਾਈ ਸੀ, ਸਾਰਾ ਕੁਝ ਹੋਇਆ ਸੀ, ਉਦੋਂ ਸਭ ਕੁਝ ਓਕੇ ਸੀ, ਉਸ ਤੋਂ ਬਾਅਦ ਕੀ ਹੋਇਆ?
ਬਸ ਉਹ ਦਹੇਜ ਦੀ ਗੱਲ ਆ ਗਈ ਨਾ।
ਦਹੇਜ ਦੀ ਗੱਲ ਆ ਗਈ। ਸੋ ਆਪਾਂ ਪੜ੍ਹੇ ਲਿਖੇ ਮੁੰਡੇ ਵੀ ਅੱਜ ਕੱਲ ਦਹੇਜ ਦੇ ਲੋਭ ਚ ਵੜੇ ਹੋਏ ਨੇ। ਸੋ ਇਹਦੇ ਵਿੱਚ ਹੁਣ ਆਪਾਂ ਇਹਦੇ ਵਿੱਚ ਹੁਣ ਆਪਾਂ ਕੀ ਕਹੀਏ ਕਿ ਹੁਣ ਲੋਕਾਂ ਨੂੰ ਕਿੱਦਾਂ ਸਮਝਾਈਏ?
ਈਜ਼ੀ ਮਨੀ, ਈਜ਼ੀ ਮਨੀ, ਈਜ਼ੀ ਮਨੀ। ਦੇਖੋ, ਪਹਿਲੀ ਗੱਲ ਤਾਂ ਇਹ ਮੁੰਡੇ ਵਾਲਿਆਂ ਨੂੰ ਮੁੰਡੇ ਨੂੰ ਸਮਝਣਾ ਪਊਗਾ ਕਿ ਤੁਸੀਂ ਆਪਣਾ ਬੇਟਾ ਵੇਚਣਾ, ਤੇ ਕੁੜੀ ਵਾਲਿਆਂ ਨੂੰ ਵੀ ਇਹ ਸੋਚਣਾ ਪਊਗਾ ਕਿ ਤੁਸੀਂ ਦਾਮਾਦ ਖਰੀਦਣਾ, ਮਤਲਬ ਤੁਸੀਂ ਇੱਕ ਸੰਬੰਧ ਬਣਾ ਰਹੇ ਹੋ, ਸੰਬੰਧੀ ਬਣ ਰਹੇ ਹੋ ਦੂਜੇ ਦੇ, ਇੱਕ ਪੈਸੇ ਦੇ ਜ਼ੋਰ ਤੇ ਬਣਾਉਣਾ। ਪੈਸੇ ਦੇ ਜ਼ੋਰ ਤੇ ਬਣੇ ਹੋਏ ਰਿਸ਼ਤੇ ਕਿੰਨੀ ਦੇਰ ਚੱਲਦੇ ਆ, ਸਾਰੀ ਦੁਨੀਆ ਨੂੰ ਪਤਾ ਹੈ, ਅਸੀਂ ਦੱਸਣ ਵਾਲੇ ਕੋਈ ਨਹੀਂ ਹੁੰਦੇ। ਪੈਸੇ ਦੇ ਜ਼ੋਰ ਤੇ ਬਣੇ ਹੋਏ ਰਿਸ਼ਤੇ ਬਹੁਤੇ ਦੇਰ ਨਹੀਂ ਚੱਲਦੇ। ਜਿਹੜਾ ਰਿਸ਼ਤਾ ਵਿਸ਼ਵਾਸ ਦਾ, ਜਿਹੜਾ ਬੰਧਨ ਪਿਆਰ ਦਾ, ਉਹ ਪਿਆਰ ਨਾਲ ਤੇ ਵਿਸ਼ਵਾਸ ਨਾਲ ਹੀ ਚੱਲਣਾ। ਇਹੀ ਕਾਰਨ ਹੈ ਕਿ ਅੱਜ ਤੁਸੀਂ ਇੱਥੇ ਥਾਣਿਆਂ ਚਲੇ ਜਾਓ, ਜਿਹੜੇ ਮਤਲਬ ਇਸ ਖਾਸ ਤਰ੍ਹਾਂ ਦੇ ਵੂਮਨ ਥਾਣੇ ਹੈ, ਉੱਥੇ ਦਹੇਜ ਦੇ ਦਹੇਜ ਅਲੱਗ-ਅਲੱਗ ਬਲਾਕ ਬਣੇ ਹੋਏ ਨੇ, ਤਰਪਾਲਾਂ ਪਾਈਆਂ ਹੋਈਆਂ ਉਹਨਾਂ ਤੇ, ਕਈ ਵਾਰ ਤਾਂ ਬਾਰਿਸ਼ 'ਚ ਭਿੱਜ ਰਹੇ ਹੁੰਦੇ ਆ। ਯਕੀਨ ਨਹੀਂ ਆਉਂਦਾ, ਜਾ ਕੇ ਦੇਖ ਲਓ। ਆਪਣੇ ਪਟਿਆਲੇ ਵੀ ਨੇੜੇ ਹੀ ਹੈ, ਜਾ ਕੇ ਦੇਖੋ ਕਿੰਨੇ ਦਹੇਜਾਂ ਦੇ ਉੱਥੇ ਉਹ ਪਏ ਆ, ਬਲਾਕ ਬਣੇ ਹੋਏ ਨੇ, ਆ ਫਲਾਣੇ ਪਿੰਡ ਦਾ, ਫਲਾਣੇ ਸ਼ਹਿਰ ਦਾ, ਫਲਾਣੇ ਪਿੰਡ ਦਾ, ਐਂ ਬਣੇ ਹੋਏ ਨੇ। ਮਤਲਬ ਉਹ ਮਾਂ ਪਿਓ ਦੀ ਖੂਨ ਪਸੀਨੇ ਦੀ ਕਮਾਈ ਇੱਥੇ ਰੁਲ ਰਹੀ ਹੈ ਸਿਰਫ ਝਗੜੇ ਵਾਸਤੇ। ਤੇ ਉਹ ਝਗੜਾ ਵੀ ਕਿਸ ਚੀਜ਼ ਦਾ ਹੋ ਰਿਹਾ ਕਿ ਅੱਗੇ ਕੋਈ ਡਿਮਾਂਡ ਕਰਤੀ, ਸ਼ਾਂਤੀ ਨਹੀਂ ਹੈ।
ਡਿਮਾਂਡ ਕਰ
ਫਿਰ ਇੰਨਾ ਕੁਝ ਕਰਨ ਤੋਂ ਬਾਅਦ ਵੀ ਸ਼ਾਂਤੀ ਨਹੀਂ ਮਿਲਣੀ ਤੇ ਕਰਨਾ ਕਿਉਂ ਆ? ਕਿਉਂ ਪਿਓ ਨੂੰ ਫਿਰ ਕਰਜ਼ੇ 'ਚ ਕਰਨਾ?
ਬਿਲਕੁਲ ਜੀ।
ਕਿਉਂ ਛੋਟੇ ਭੈਣ ਭਰਾਵਾਂ ਤੇ ਹੋਰ ਬੋਝ ਪਾਣਾ? ਕਿਉਂ ਨਾ ਫਿਰ ਸਿੰਪਲ ਵਿਆਹ ਕੀਤਾ ਜਾਏ ਤੇ ਕਲੀਅਰ ਕੀਤਾ ਜਾਵੇ ਪਹਿਲਾਂ ਹੀ ਕਿ ਕੁੜੀ ਅਸੀਂ ਵਿਆਹ ਹੀ ਉੱਥੇ ਕਰਨਾ ਜਿੱਥੇ ਅਸੀਂ ਦਹੇਜ ਨਹੀਂ ਦੇ ਸਕਦੇ। ਇਹ ਜਿਹੜੀ ਮਤਲਬ ਇਹ ਬਿਮਾਰੀ ਹੈ, ਜਿਵੇਂ ਕਹਿੰਦੇ ਨਸ਼ਾ ਇੱਕ ਕੋਹੜ ਹੈ, ਮੈਂ ਕਹਿੰਦਾ ਦਹੇਜ ਵੀ ਇੱਕ ਕੋਹੜ ਹੈ। ਇਹ ਕੋਹੜ ਤਾਂ ਖਤਮ ਹੋਊਗਾ ਜੇਕਰ ਦੋਨੋਂ ਧਿਰਾਂ ਮਜ਼ਬੂਤ ਹੋਣਗੀਆਂ। ਦੇਣ ਵਾਲੀ ਵੀ ਧਿਰ ਮਜ਼ਬੂਤ ਹੋਣੀ ਚਾਹੀਦੀ ਹੈ, ਲੈਣ ਵਾਲੀ ਵੀ ਦ੍ਰਿੜ ਨਿਸ਼ਚੈ ਕਰੇ ਕਿ ਅਸੀਂ ਆਪਣਾ ਬੱਚਾ ਵੇਚਣਾ ਨਹੀਂ ਹੈ, ਅਸੀਂ ਬਿਨਾਂ ਦਹੇਜ ਤੋਂ ਜੇ ਅਸੀਂ ਕੁੜੀ ਅੱਗੇ, ਕਿਉਂਕਿ ਦੇਖੋ ਜੇ ਕੁੜੀ ਵਾਲੇ ਡਿਸਾਈਡ ਕਰ ਲੈਣ ਕਿ ਅਸੀਂ ਨਹੀਂ ਕਰਨਾ ਤੇ ਕੁੜੀਆਂ ਤਾਂ ਸਾਰਿਆਂ ਦੇ ਘਰਾਂ 'ਚ ਹੈ।
ਬਿਲਕੁਲ
ਤੇ ਉਹ ਵੀ ਸੋਚ ਲੈਣ ਵੀ ਅਸੀਂ ਵੀ ਦਹੇਜ ਨਹੀਂ ਦੇਣਾ। ਤੇ ਦੇਖੋ, ਅੱਜ ਦੀ ਜਿਹੜੀ ਨੌਜਵਾਨ ਪੀੜ੍ਹੀ ਹੈ, ਇਹ 'ਚ ਬਹੁਤ ਘੱਟ ਲੋਕ ਰਹਿ ਗਏ।
ਹੂੰ।
ਬਹੁਤ ਸਾਰੇ ਲੋਕ ਅੱਛੇ, ਜਿਵੇਂ ਮੈਂ ਪਿਛਲੇ ਵਾਰ ਗੱਲ ਕਰ ਰਿਹਾ ਸੀ ਕਿ ਇੱਕ ਲੜਕੇ ਨੇ 1 ਰੁਪਏ ਦੇ ਨਾਲ ਹੀ ਕਿਹਾ ਕਿ ਮੈਨੇ ਨਹੀਂ ਦਹੇਜ ਲੈਣਾ।
ਜੀ, ਬਿਲਕੁਲ ਜੀ। ਹੂੰ। ਹੂੰ।
ਇਸ ਤਰ੍ਹਾਂ ਬਹੁਤ ਸਾਰੇ ਲੋਕ ਹੈਗੇ ਆ ਜਿਹੜੇ ਚਾਹੁੰਦੇ ਆ ਕਿ ਅੱਛਾ ਸਮਾਜ ਸਿਰਜਿਆ ਜਾਵੇ।
ਹੂੰ।
ਸੋ ਬਹੁਤ ਸਾਰੇ ਲੋਕ ਲਾਲਚੀ ਵੀ ਹੁੰਦੇ ਆ, ਉਹਨਾਂ ਨੂੰ ਸੋਚ ਬਦਲਣ ਦੀ ਜ਼ਰੂਰਤ ਹੈ, ਖਾਸ ਤੌਰ 'ਤੇ ਉਹਨਾਂ ਦੇ ਮਾਤਾ ਪਿਤਾ ਨੂੰ, ਬਜ਼ੁਰਗਾਂ ਨੂੰ ਖਾਸ ਸੋਚ ਬਦਲਣ ਦੀ ਲੋੜ ਹੈ।
ਜੀ। ਹੂੰ। ਜੀ।
ਨਿਊ ਜਨਰੇਸ਼ਨ ਹੈ ਜਿਹੜੀ, ਉਹਨੂੰ ਵੀ ਚਾਹੀਦਾ ਕਿ ਉਹ ਆਪਣੀ ਕਾਬਲੀਅਤ ਪਹਿਚਾਨਣ, ਕਿਉਂਕਿ ਜਿਹੜਾ ਬੰਦਾ ਕਹਿੰਦੇ ਆ ਰੱਬ ਦੇ ਦਿੱਤੇ ਨਾਲ ਬੰਦੇ ਦਾ ਢਿੱਡ ਭਰਦਾ ਜਾਂ ਘਰ ਭਰਦਾ, ਕਿਸੇ ਦਿੱਤੇ ਨਾਲ ਨਹੀਂ ਭਰਦਾ, ਇਹ ਵੀ ਕਹਾਵਤ ਹੈ।
ਹੂੰ। ਹੂੰ। ਜੀ। ਜੀ।
ਪਰ ਅਸੀਂ ਅਗਰ ਸੋਚ ਲਈਏ ਕਿ ਅਸੀਂ ਕੁਝ ਨਹੀਂ ਲੈਣਾ, ਜਿਹਨੇ ਮਾਂ ਪਿਓ ਨੇ ਆਪਣੀ ਧੀ ਦੇ ਦਿੱਤੀ ਅਤੇ ਉਹ ਹੋਰ ਕੀ ਦੇ ਤੁਹਾਨੂੰ?
ਹੂੰ। ਹੂੰ। ਬਿਲਕੁਲ ਜੀ।
ਅਤੇ ਦਹੇਜ ਵਰਗੇ ਕੋਹੜ ਤੋਂ ਤੋਬਾ ਕਰੋ। ਮਾਂ ਪਿਓ ਸਖਤ ਹੋਣ, ਖਾਸ ਤੌਰ 'ਤੇ ਧੀ ਦੇ ਮਾਂ ਪਿਓ ਸਖਤ ਹੋ ਜਾਣ ਵੀ ਅਸੀਂ ਆਪਣੀ ਕੁੜੀ ਨੂੰ ਇੰਨਾ ਹੋਣਹਾਰ ਬਣਾਇਆ, ਇੰਨਾ ਪੜ੍ਹਾਇਆ ਲਿਖਾਇਆ ਕਿ ਉਹ ਬਿਨਾਂ ਦਹੇਜ ਤੋਂ ਵੀ ਕਾਬਿਲ ਹੈ ਕਿ ਉਸ ਨਾਲ ਕੋਈ ਵੀ ਬੰਦਾ ਵਿਆਹ ਕਰੇ।
ਹੂੰ। ਹੂੰ।
ਇਹ ਤਾਂ ਨਹੀਂ ਹੈ ਕਿ ਸਾਡੇ ਬੱਚੇ 'ਚ ਕੋਈ ਕੱਜ ਹੈ ਕਿ ਉਸ ਦੇ ਲਈ ਅਸੀਂ ਪੈਸੇ ਦਿਆਂਗੇ ਜਾਂ ਸਮਾਨ ਦਿਆਂਗੇ ਤਾਂ ਉਸ ਦਾ ਵਿਆਹ ਹੋਊਗਾ।
ਹੂੰ। ਜੀ। ਬਿਲਕੁਲ।
ਉਹਨੂੰ ਕਾਬਿਲ ਕਰੋ ਇੰਨਾ, ਅਤੇ ਜੇਕਰ ਤੁਹਾਡੇ ਕੋਲ ਫਿਰ ਵੀ ਕੁਛ ਹੈ ਵੀ ਉਸਦੇ ਹਿੱਸੇ ਦਾ ਰੱਖਿਆ ਹੋਇਆ, ਤਾਂ ਉਹ ਲੜਕੀ ਦੇ ਨਾਂ ਦੇ ਨਾਲ ਜੋੜੋ, ਚਾਹੇ ਉਹਨੂੰ ਕੋਈ ਦੁਕਾਨ ਲੈ ਕੇ ਦਿਓ, ਫਲੈਟ ਲੈ ਕੇ ਦਿਓ, FD ਦਿਓ।
ਹੂੰ। ਹੂੰ। ਜੀ। ਹੂੰ। ਜੀ।
ਕੱਲ੍ਹ ਨੂੰ ਪਰਮਾਤਮਾ ਨਾ ਕਰੇ ਉਸ 'ਤੇ ਕੋਈ ਮੁਸੀਬਤ ਆ ਜਾਵੇ ਅਤੇ ਉਹ ਆਪਣਾ ਪਾਲਣ ਪੋਸ਼ਣ ਖੁਦ ਕਰ ਸਕੇ, ਕਿਸੇ ਦੇ ਅੱਗੇ ਹੱਥ ਨਾ ਅੱਡੇ।
ਮੁਸੀਬਤ ਆ ਜੇ। ਹੂੰ। ਬਿਲਕੁਲ।
ਉਹਨੂੰ ਇੰਨਾ ਮਜ਼ਬੂਤ ਕਰਕੇ ਭੇਜੋ।
ਹੂੰ।
ਇਹ ਨਹੀਂ ਹੈ ਕਿ 500 ਲੋਕਾਂ ਨੂੰ ਖਵਾਤਾ ਜਾਂ ਸਮਾਨ ਦੇਤਾ, ਉਹ ਖਤਮ ਹੋ ਜਾਣਾ ਅਤੇ ਫਿਰ ਉਹ ਰਿਸ਼ਤੇ ਵੀ ਨਹੀਂ ਜੁੜਦੇ।
ਹੂੰ, ਖਤਮ ਹੋ ਜਾਣਾ।
ਸੋ ਉਹ ਵਾਲੇ ਰਿਸ਼ਤੇ ਬਣਾਓ ਜਿਹੜੇ ਤਾਂ ਉਮਰ ਤੁਹਾਡੇ ਨਾਲ ਚੱਲਣ।
ਬਿਲਕੁਲ। ਹੂੰ, ਬਿਲਕੁਲ, ਬਿਲਕੁਲ।
ਮੈਂ ਤਾਂ ਇੰਨਾ ਹੀ ਕਹਾਂਗਾ।
ਸਰ, ਜਿਹੜੇ ਲੋਕੀ ਹੁਣ ਲਾਲਚ ਦੇ ਵਿੱਚ ਕੁੜੀਆਂ ਨੂੰ ਆਈਲੈਟਸ ਕਰਵਾ ਦਿੰਦੇ ਨੇ ਵੀ ਚੱਲ ਇਸੇ ਬਹਾਨੇ, ਮੁੰਡੇ ਕਈ ਲਾਲਚੀ ਹੁੰਦੇ ਨੇ, ਹੁਣ ਇਹ ਆਈਲੈਟਸ ਦਾ ਲਾਲਚ ਹੁਣ ਕਿਵੇਂ ਨਿਕਲੂਗਾ?
ਹੂੰ ਹੂੰ ਹੂੰ
ਇਹ ਵੀ ਇੱਕ ਦਾਜ ਦੀ ਹੀ ਬਲੀ ਹੋਈ ਹੈ।
ਇਹ ਵੀ ਬੜਾ ਤਕੜਾ ਦਾਜ ਹੈ, ਪਰ ਇਸ 'ਚ ਥੋੜ੍ਹਾ ਜਿਹਾ ਉਲਟ ਹੋ ਰਿਹਾ। ਅਸੀਂ ਹਰ ਰੋਜ਼ ਦੇਖਦੇ ਹਾਂ ਕਿ ਇੱਥੇ ਇੱਕ ਲੜਕਾ 20 ਲੱਖ ਰੁਪਇਆ, 15 ਲੱਖ ਰੁਪਇਆ ਲਾ ਕੇ ਕੁੜੀ ਨੂੰ ਪੜ੍ਹਾ ਲਿਖਾ ਕੇ ਕੈਨੇਡਾ ਦੀ ਧਰਤੀ 'ਤੇ ਭੇਜ ਦਿੰਦਾ ਅਤੇ ਉੱਥੇ ਜਾ ਕੇ ਕੁੜੀ ਮੁੱਕਰ ਜਾਂਦੀ ਹੈ।
ਜੀ। ਹੂੰ। ਬਿਲਕੁਲ ਜੀ। ਮੁੱਕਰ ਜਾਂਦੀ ਹੈ।
ਇਹ ਬਹੁਤ ਸਾਰੇ ਕੇਸਿਸ ਨੇ।
ਫਿਰ ਉਹੀ ਗੱਲ ਹੈ ਨਾ ਸਰ, ਕਹਿੰਦੇ ਨੇ ਕਿ ਹੁਣ ਤੁਸੀਂ ਸਾਡੇ ਤੋਂ ਦਾਜ ਮੰਗਦੇ ਸੀਗੇ, ਹੁਣ ਤੁਹਾਨੂੰ ਬੁਲਾਉਂਦੇ ਆ।
ਹੂੰ। ਨਹੀਂ, ਪਰ ਚਲੋ ਇਸ 'ਚ ਵੀ ਵਿਸ਼ਵਾਸਘਾਤ ਹੈ। ਵਿਸ਼ਵਾਸਘਾਤ ਕਿਸੇ ਵੀ ਕੀਮਤ 'ਤੇ ਨਹੀਂ ਹੋਣਾ ਚਾਹੀਦਾ। ਇਹ ਵਿਸ਼ਵਾਸ ਦਾ ਰਿਸ਼ਤਾ, ਜੇ ਵਿਸ਼ਵਾਸ ਦਾ ਰਿਸ਼ਤਾ ਅਤੇ ਪਿਆਰ ਦਾ ਰਿਸ਼ਤਾ ਵਿਸ਼ਵਾਸ ਅਤੇ ਪਿਆਰ ਨਾਲ ਬਣੇਗਾ ਤਾਂ ਹੀ ਉਹ ਲੰਬਾ ਚੱਲੇਗਾ।
ਬਿਲਕੁਲ ਜੀ। ਹੂੰ। ਹੂੰ। ਜੀ।
ਇਹ ਫਿਰ ਜਿਹੜੇ ਡੌਰੀ ਐਕਟ ਜਾਂ ਦੂਜੇ ਡਿਵੋਰਸ ਦੇ ਕੇਸਿਸ ਹੈ ਤਾਂ ਹੀ ਘਟਣਗੇ ਜੇ ਵਿਸ਼ਵਾਸ ਬਣੇਗਾ।
ਹੂੰ। ਬਿਲਕੁਲ ਜੀ। ਜੀ।
ਅਗਰ ਤੁਸੀਂ ਕਾਬਿਲ ਨਹੀਂ ਹੈਗੇ ਬਾਹਰ ਜਾਣ ਦੇ, ਤੁਸੀਂ ਲੜਕੀ ਦੇ ਮੋਢੇ ਦੇ ਉੱਤੇ ਭੇਜਣਾ ਚਾਹੁੰਦੇ ਹੋ।
ਮੇਨ ਗੱਲ ਸਰ ਇਹੀ ਹੁੰਦੀ ਹੈ ਕਿ ਜਿਸ ਚੀਜ਼ ਦਾ ਆਪਾਂ ਲਾਲਚ ਕਰਾਂਗੇ ਨਾ, ਉਹ ਲਾਲਚ ਕਹਿੰਦੇ ਨੇ ਮਾਰਦਾ ਹੀ ਮਾਰਦਾ। ਕਹਿੰਦੇ ਲਾਲਚ ਬੁਰੀ ਬਲਾ ਹੁੰਦੀ ਹੈ।
ਹੂੰ
ਅਗਰ ਜੇ ਤੁਸੀਂ ਲਾਲਚ ਕਰਕੇ ਕਿਸੇ ਆਈਲੈਟਸ ਵਾਲੀ ਕੁੜੀ ਦੇ ਨਾਲ ਤੁਸੀਂ ਵਿਆਹ ਕਰਾਓਗੇ ਤਾਂ ਫਿਰ ਉਹਦੇ ਵਿੱਚ ਤਾਂ ਤੁਸੀਂ ਆਪ ਹੀ ਫਸੋਗੇ, ਤਾਂ ਆਪ ਹੀ ਮਰੋਗੇ।
ਹੂੰ ਬਿਲਕੁਲ।
ਇਹਦਾ ਮਤਲਬ ਜੇ ਤੁਸੀਂ ਦਾਜ ਮੰਗੋਗੇ ਤਾਂ ਦਾਜ ਵੀ ਇੱਕ ਹਿਸਾਬ ਦਾ, ਜੇ ਤੁਸੀਂ ਦਾਜ ਦਿਓਗੇ ਵੀ, ਉਸ ਤੋਂ ਬਾਅਦ ਵੀ ਤਾਂ ਘਰ ਖਰਾਬ ਹੋਏਗਾ ਹੀ।
ਹੂੰ
ਜੋ ਕਿ ਅਗਲੇ ਦੀ ਕਿੰਨੀ ਕੁ ਹੈਸੀਅਤ ਹੈ, ਕਿੰਨਾ ਕੁ ਅਗਲਾ ਦੇ ਦੂਗਾ? ਅਗਲੇ ਨੇ ਤਾਂ ਪਹਿਲਾਂ ਹੀ ਬਹੁਤ ਕੁਝ ਦਿੱਤਾ ਹੁੰਦਾ, ਉਸ ਤੋਂ ਬਾਅਦ ਉਹਦੇ ਕੋਲ ਹੈਸੀਅਤ ਦਏ ਕਿਉਂ?
ਬਿਲਕੁਲ ਠੀਕ ਹੈ। ਪਰ ਸਵਾਲ ਤਾਂ ਇਹ ਵੀ ਦੇ ਕਿਉਂ? ਪਹਿਲਾ ਸਵਾਲ ਇਹ ਵੀ ਦਹੇਜ ਆਖਰ ਮਾਂ ਪਿਓ ਦੇਣ ਕਿਉਂ, ਜਿਨ੍ਹਾਂ ਨੇ ਆਪਣੇ ਸੀਨੇ ਦਾ ਟੋਟਾ, ਤੁਹਾਨੂੰ ਕਾਲਜੇ ਦਾ ਟੁਕੜਾ ਕਹਿ ਦਈਏ ਪੰਜਾਬੀ 'ਚ ਵੀ, ਉਹ ਦੇਤਾ, ਆਪਣੀ ਧੀ ਦੇਤੀ।
ਹੂੰ। ਹੂੰ। ਜੀ।
ਹੁਣ ਦਹੇਜ ਕਿਸ ਚੀਜ਼ ਦਾ ਦੇ? ਉਹ ਕਿਉਂ ਦੇ?
ਹੂੰ।
ਸਾਰੀ ਜ਼ਿੰਦਗੀ ਉਹਨੂੰ ਪੜ੍ਹਾ ਲਿਖਾ ਕੇ ਇਸ ਕਾਬਿਲ ਬਣਾਇਆ ਤੇ ਉਹਨੂੰ ਤੁਹਾਡੇ ਘਰ ਭੇਜ ਰਹੇ, ਤੇ ਉਸ ਤੋਂ ਬਾਅਦ ਦਹੇਜ ਦੀ ਕੀ ਲੋੜ ਹੈ?
ਹੂੰ। ਪਹਿਲਾਂ ਤਾਂ ਲੱਖਾਂ ਰੁਪਈਆ ਕੁੜੀ ਨੂੰ ਪਾਲਣ ਤੇ ਲਾਤਾ, ਫਿਰ ਉਹਦੇ ਲੱਖਾਂ ਪੜ੍ਹਾਈ ਤੇ ਲਾਤਾ, ਫਿਰ ਲੱਖਾਂ ਉਹਦੇ ਦਾਜ ਤੇ ਲਾਤਾ, ਫਿਰ ਕਰੋੜਾਂ ਦਾ ਕਰਜ਼ਾ ਹੀ ਤਾਂ ਮਾਂ ਪਿਓ ਪਹਿਲਾਂ ਹੀ ਹੋ ਗਿਆ।
ਪੜ੍ਹਾਈ 'ਤੇ ਲਾਤਾ ਤੇ ਉਹਨੇ ਹੁਣ ਕਿਉਂ ਤੁਸੀਂ ਇਹ ਉਮੀਦ ਕਿਉਂ ਕਰਦੇ ਹੋ ਵੀ ਸਾਨੂੰ ਕੋਈ ਦੇ?
ਹਾਂ। ਹਾਂ, ਬਿਲਕੁਲ।
ਖੁਦ ਕਮਾਓ, ਕਾਬਿਲ ਬਣੋ, ਤੇ ਉਹ ਬੱਚਾ ਵੀ ਕਾਬਿਲ ਹੁੰਦਾ ਤੇ ਉਸ ਨੂੰ ਆਪਣੇ ਘਰ ਲਿਆ ਰਹੇ ਹੋ ਤੇ ਉਸ ਨੂੰ ਆਪਣੀ ਧੀ ਬਣਾ ਕੇ ਲਿਆਓ।
ਖੁਦ ਹੂੰ। ਹੂੰ।
ਇਹ ਮਤਲਬ ਦਹੇਜ ਦੇ ਚੱਕਰ 'ਚ ਨਹੀਂ ਪੈਣਾ ਚਾਹੀਦਾ। ਮੈਂ ਤਾਂ ਇਹੀ ਕਹੂੰਗਾ ਕਿ ਦਹੇਜ ਇੱਕ ਪਾਪ ਹੈ, ਇਹ ਪਾਪ ਤੋਂ ਬਚੋ, ਦੇਣਾ ਵੀ ਤੇ ਲੈਣਾ ਵੀ, ਇਸ ਪਾਪ ਤੋਂ ਬਚਣਾ ਚਾਹੀਦਾ।
ਜੀ, ਬਹੁਤ ਬਹੁਤ ਸ਼ੁਕਰੀਆ ਸਰ ਕਿ ਤੁਸੀਂ ਇਸ ਬਾਬਤ ਗੱਲਬਾਤ ਕੀਤੀ ਹੈ। ਤਾਂ ਇਸੇ ਤਰ੍ਹਾਂ ਦੀ ਅਸੀਂ ਹੋਰ ਵੀਡੀਓਜ਼ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। ਮੈਨੂੰ ਗੁਰਪ੍ਰੀਤ ਕੌਰ ਨੂੰ ਦਿਓ ਇਜਾਜ਼ਤ, ਧੰਨਵਾਦ, ਸਤਿ ਸ਼੍ਰੀ ਅਕਾਲ।